G P S Punjabi ਦੇਖ ਰਹੇ ਹੋ। ਇਸ ਤੋਂ ਪਹਿਲਾਂ ਤੁਸੀਂ ਇੰਟਰਵਿਊ ਸੁਣ ਚੁੱਕੇ ਹੋ, ਬ੍ਰਾਹਮਣ ਮਾਜਰਾ ਦੇ ਸਰਪੰਚ ਰਹਿ ਚੁੱਕੇ ਅੰਮ੍ਰਿਤਪਾਲ, ਅਤੇ ਉਹਨਾਂ ਦੀ ਇੰਟਰਵਿਊ। ਪਹਿਲਾਂ ਉਹਨਾਂ ਦੇ ਧਰਮ ਪਤਨੀ ਸਰਪੰਚ ਸੀਗੇ ਅਤੇ ਉਹ ਐ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਵੀ ਉਹ ਸਰਪੰਚੀ ਦਾ ਨਿਭਾਉਂਦੇ ਰਹੇ ਅਤੇ ਉਹਨਾਂ ਦੇ ਘਰ ਦੇ ਸਰਪੰਚ ਸੀਗੇ। ਉਸੇ ਲੜੀ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਹਟੇ ਹਾਂ ਵੀ ਜਿਹੜੇ ਇਲਾਕੇ ਦੇ ਜਿੰਨੇ ਪਿੰਡ ਕਵਰ ਹੋ ਸਕੇ, ਚੋਣਾਂ ਤੱਕ ਉਸ ਸ਼ਖਸ ਕੋਲ ਪਹੁੰਚ ਕੀਤੀ ਜਾਊਗੀ ਜਿਹੜੇ ਨਵੇਂ ਸਰਪੰਚੀ ਮੈਦਾਨ 'ਚ ਆਏ ਨੇ ਜਾਂ ਪਹਿਲਾਂ ਸਰਪੰਚ ਲੜ ਚੁੱਕੇ ਨੇ ਅਤੇ ਦੁਬਾਰਾ ਚੋਣ ਲੜ ਰਹੇ ਨੇ, ਅਤੇ ਉਹਨਾਂ ਦੀ ਇਸ ਲਾਈਨ 'ਚ ਆਉਣ ਦੀ ਮਨਸ਼ਾ ਕੀ ਆ, ਕਿਉਂ ਆਉਣਾ ਚਾਹੁੰਦੇ ਨੇ, ਉਹ ਸੇਵਾ ਭਾਵਨਾ ਕਿੱਦਾਂ ਦੀ ਰੱਖਦੇ ਨੇ, ਕਿੱਦਾਂ ਦੇ ਕੰਮ ਕਰਾਉਣਾ ਚ ਚਾਹੁੰਦੇ ਨੇ, ਉਹ ਸਾਰੀ ਗੱਲਬਾਤ ਇਸ ਲੜੀ ਦੇ ਚੱਲਦਿਆਂ ਅੱਜ ਆਪਾਂ ਪਿੰਡ ਬ੍ਰਾਹਮ ਬ੍ਰਾਹਮਣ ਮਾਜਰੇ ਪਹੁੰਚੇ ਸੀ, ਜਿੱਥੇ ਤਿੰਨ ਸ਼ਖਸ ਚੋਣ ਲੜ ਰਹੇ ਨੇ। ਅੰਮ੍ਰਿਤਪਾਲ ਜਿਹੜੇ ਪਹਿਲਾਂ ਸਰਪੰਚ ਰਹਿ ਚੁੱਕੇ ਨੇ, ਦੂਜੇ ਸਾਡਾ ਛੋਟਾ ਵੀਰ ਸ਼ੈਲੀ ਅਤੇ ਇੱਕ ਬੱਬੂ ਸ਼ਰਮਾ ਜੀ। ਅਤੇ ਇਸ ਤੋਂ ਅਗਲੀ ਨੈਕਸਟ ਇੰਟਰਵਿਊ ਉਹਨਾਂ ਨਾਲ ਕਰਾਂਗੇ। ਹੁਣ ਸਾਡੇ ਨਾਲ ਸ਼ੈਲੀ ਵੀਰਾ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ, ਪੂਰਾ ਨਾਮ ਕੀ ਆ ਅਤੇ ਇਹ ਸਰਪੰਚੀ ਦੀ ਚੋਣ ਲੜ ਰਹੇ ਨੇ, ਇਹਨਾਂ ਦੇ ਮਨ 'ਚ ਕਿਵੇਂ ਦੀ ਸੇਵਾ ਭਾਵਨਾ ਹੈ, ਕੀ ਕਰਨਾ ਚਾਹੁੰਦੇ ਨੇ ਪਿੰਡ ਦੇ ਲਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੰਡਿਤ ਜੀ। ਸਾਡੇ ਨਾਲ ਦਰਸ਼ਨ ਸ਼ਰਮਾ ਜੀ ਵੀ ਨਾਲ ਨੇ ਅਤੇ ਇਹ ਇਲਾਕੇ ਦੇ ਵਿੱਚ ਲਗਭਗ ਸਾਰੇ ਹੀ ਜਾਣਦੇ ਨੇ, ਲੰਮੇ ਸਮੇਂ ਤੋਂ ਪ੍ਰਾਪਰਟੀ ਦਾ ਕੰਮ ਕਰਦੇ ਨੇ।
ਮੇਰੇ ਫੁੱਫੜ ਜੀ ਨੇ।
ਸ਼ੈਲੀ ਤੁਹਾਡੇ ਫੁੱਫੜ ਜੀ ਨੇ।
ਹਾਂਜੀ।
ਸ਼ੈਲੀ ਵੀਰੇ, ਪੂਰਾ ਨਾਮ ਦੱਸ ਦਿਓ ਇੱਕ।
ਸ਼ੈਲੀ ਸ਼ਰਮਾ ਜੀ।
ਸ਼ੈਲੀ ਸ਼ਰਮਾ।
ਸ਼ੈਲੀ ਸ਼ਰਮਾ।
ਸ਼ੈਲੀ ਸ਼ਰਮਾ। ਅੱਛਾ ਸ਼ੈਲੀ ਵੀਰੇ, ਤੁਸੀਂ ਸਰਪੰਚੀ ਲੜ ਰਹੇ ਹੋ, ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਪਣੇ ਆਪ ਹੀ ਸਰਪੰਚੀ ਲੜਨ ਦੀ ਇੱਛਾ ਜਾਗੀ ਜਾਂ ਕਿਸੇ ਦੇ ਕਹਿਣ 'ਤੇ ਚਾਰ ਬੰਦੇ ਵਾਲਾ ਕਹਿੰਦਾ ਵੀ ਚੱਲ ਤੂੰ ਸਰਪੰਚੀ ਲੜ ਹੈ ਨਾ, ਤੂੰ ਚੋਣ ਲੜ, ਮਤਲਬ ਕਿਵੇਂ ਤੁਸੀਂ ਇਸ ਲਾਈਨ ਦੇ ਵਿੱਚ ਆਉਣ ਦੀ ਸੋਚੀ ਹੈ?
ਹਾਂਜੀ। ਮੈਂ <clears throat> ਵੀਰ ਜੀ ਕਿਸੇ ਦੇ ਕਹਿਣ 'ਤੇ ਨਹੀਂ ਖ- ਖੜਾ ਹੋ ਰਿਹਾ ਹੈਗਾ।
ਅੱਛਾ।
ਸੱਚਾਈ ਹੈ, ਬਿਲਕੁਲ ਸੱਚ ਤੇਰੇ ਨਾਲ ਗੱਲਾਂ ਕਰੂੰਗਾ ਅੱਜ।
ਸੱਚ ਆਪਾਂ ਗੱਲਬਾਤ ਕਰਾਂਗੇ।
ਹਾਂ, ਉਹ ਇੰਟਰਵਿਊ ਦੇ ਹਿਸਾਬ ਨਾਲ ਨਹੀਂ ਮੈਂ ਚੱਲਦਾ ਹੈਗਾ, ਬਿਲਕੁਲ ਸੱਚ ਦੱਸੂੰਗਾ।
ਹਾਂ ਉਹੀ ਬਿਲਕੁਲ ਠੀਕ ਹੈ, ਬਿਲਕੁਲ
ਪਿੰਡਾਂ ਦੇ ਵਿੱਚ ਸਰਪੰਚ ਬਣਦੇ ਨੇ, ਕੁਛ ਅਨਪੜ੍ਹ ਸਰਪੰਚ ਵੀ ਦੇਖੇ ਨੇ ਮੈਂ, ਉੱਥੇ ਦਿਨ ਰਾਤ ਕੰਮ ਚੱਲੀ ਜਾਂਦਾ ਹੈ।
ਠੀਕ ਹੈ, ਠੀਕ ਹੈ।
ਕਿਤੇ ਪੜ੍ਹੇ ਲਿਖੇ ਵੀ ਸਰਪੰਚ ਹੁੰਦੇ ਨੇ, ਠੀਕ ਹੈ ਨਾ, ਉੱਥੇ ਬਸ ਮਾੜਾ ਮੋਟਾ ਚੱਲਦਾ ਰਹਿੰਦਾ ਕੰਮ।
ਹੂੰ
ਗੱਲ ਇਹ ਨਹੀਂ ਹੁੰਦੀ ਵੀ ਪੜ੍ਹਿਆ ਲਿਖਿਆ ਹੀ ਵੱਧ ਕੰਮ ਕਰਾ ਸਕਦਾ ਜਾਂ ਅਨਪੜ੍ਹ ਨਹੀਂ ਕਰਾ ਸਕਦਾ।
ਹੂੰ
ਜਿਹੜੀ ਇਹ ਭਾਵਨਾ ਜਾਗੀ ਹੈ, ਇਹ ਆਪਦੇ ਪਿੰਡ ਕੰਨੀ ਨਹੀਂ ਜਾਗੀ, ਕਿਸੇ ਕੰਨੀ ਨਹੀਂ ਜਾਗੀ ਹੈਗੀ।
ਹੂੰ ਹੂੰ
ਇਹ ਦਸ ਸਾਲ ਪਹਿਲਾਂ ਇੱਕ ਮੁਕਤਸਰ ਪਿੰ- ਜ਼ਿਲ੍ਹੇ 'ਚ ਪਿੰਡ ਹੈ ਇੱਕ ਸੱਕਾਂ ਵਾਲੀ।
ਅੱਛਾ।
ਸੱਕਾਂ ਵਾਲੀ ਪਿੰਡ ਹੈ, ਬਾਦਲ ਅਕਾਲੀਆਂ ਦਾ ਪਿੰਡ ਹੈ ਉਹ, ਜਿਹੜਾ ਉੱਥੋਂ ਦਾ ਸਰਪੰਚ ਹੈ।
ਠੀਕ ਆ, ਵੀ ਅਕਾਲੀ ਦਲ ਦਾ ਪਿੰਡ ਮੰਨ ਲਓ ਸਮਰਥਕ ਨੇ ਉਹ।
ਹਾਂ, ਅਕਾਲੀ ਦਲ ਨੂੰ ਸਮਰਥਕ ਨੇ ਜੀ ਉਹ, ਮਤਲਬ ਦਿੰਦੇ ਨੇ।
ਠੀਕ ਹੈ।
ਜਿਹੜਾ ਉੱਥੋਂ ਦਾ ਮਨਜੀਤ ਹੈ, ਸਰਪੰਚ ਹੈ ਜਿਹੜਾ ਉੱਥੋਂ ਦਾ, ਉਹਦੀ ਮੈਂ ਨਾ ਇੱਕ ਇੰਟਰਵਿਊ ਦੀ ਦੇਖੀ ਸੀਗੀ ਅਤੇ ਉਹਦੇ ਨਾਲ ਨੰਬਰ ਲੈ ਕੇ ਅੱਗੇ ਦੀ ਅੱਗੇ ਰਾਬਤਾ ਵੀ ਕਰਿਆ ਸੀਗਾ।
ਹੂੰ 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 ਅੱਛਾ।
ਮੈਂ ਕਿਹਾ ਉਹਨੂੰ, ਵੀਰੇ ਵੀ ਐਂ ਕਰਕੇ ਵੀ ਇਹ ਸਰਕਾਰ ਨੇ ਜਿਹੜਾ ਤੁਸੀਂ ਪਿੰਡ ਬਣਾਇਆ ਸੱਕਾਂ ਵਾਲੀ, ਇਹ ਉਹ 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 ਪਿੰਡ ਦੀਆਂ ਗੱਲਾਂ ਨਾ ਕੈਨੇਡਾ ਅਮਰੀ ਅਮਰੀਕਾ 'ਚ ਵੀ ਹੁੰਦੀਆਂ ਨੇ ਵੀ ਯਾਰ ਇਹ ਪੰਜਾਬ ਦਾ ਪਿੰਡ ਹੈ।
ਹੂੰ ਠੀਕ ਹੈ। ਠੀਕ ਹੈ।
ਫਿਰ ਐਂ ਹੁੰਦਾ ਵੀ ਯਾਰ ਜਦੋਂ ਉਹ ਇੱਕ ਬੰਦਾ ਬਣਾ ਸਕਦਾ ਹੈ, ਅਸੀਂ ਕਿਉਂ ਨਹੀਂ ਬਣਾ ਸਕਦੇ?
ਆਪਾਂ ਕਿਉਂ ਨਹੀਂ? ਹੂੰ
ਪੁਰਾਣੇ ਸਰਪੰਚਾਂ ਨੇ ਕਿਉਂ ਨਹੀਂ ਬਣਾਇਆ ਜੀ? ਕੋਈ ਬਲੇਮ ਨਹੀਂ ਹੈਗਾ, ਦੁਨੀਆ ਨਹੀਂ ਬਣਾਉਂਦੀ ਹੈਗੀ, ਕੀ ਪਤਾ ਅਗਲੇ ਦੀ ਕੀ ਮਜਬੂਰੀ ਹੈ।
ਕੀ ਮਜਬੂਰੀ ਆ?
ਠੀਕ ਹੈ ਜੀ, ਕਿਉਂ ਨਹੀਂ ਬਣਾਇਆ ਉਹਨਾਂ ਨੇ?
ਹੂੰ ਕੀ ਸੋਚ ਹੈ?
ਹਾਂ, ਜੇ ਕੋਈ ਵਧੀਆ ਬੰਦਾ ਬਣਦਾ ਹੈ ਤਾਂ ਉਹ ਵੀ ਨਹੀਂ ਮੇਰੇ ਕਹੇ ਤੋਂ ਬਣਾ ਸਕਦਾ, ਉਹਦੀ ਵੀ ਕੋਈ ਮਜਬੂਰੀ ਹੋਊਗੀ।
ਹੂੰ
ਫਿਰ ਸੋਚਿਆ ਵੀ ਆਪ ਹੀ ਦੇਖ ਲੈਂਦੇ ਹਾਂ,
ਵੀ ਆਪਾਂ ਚੋਣ ਲੜੀਏ ਤੇ ਆਪਾਂ ਕਰੀਏ।
ਕਿਉਂ ਕਿਸੇ ਨੂੰ ਕਹਾ, ਕਿਉਂ ਕਿਸੇ ਨੂੰ ਕ- ਕਹਾ ਵੀ ਤੂੰ ਬਣਾਇਆ ਨਹੀਂ, ਤੂੰ ਪਾਏ ਖਾ ਗਿਆ ਫਲਾਣਾ ਧਮਕਾ, ਆਪ ਹੀ ਲੈਣ ਜਾ ਕੇ ਦੇਖ ਲੈਂਦੇ ਆਪਾਂ।
ਹੂੰ
ਉਹ ਸੱਕਾਂ ਵਾਲੀ ਨਾਲ ਸਰਪੰਚ ਨਾਲ ਗੱਲ ਹੋਈ, ਉਹ ਕਹਿੰਦਾ ਵੀ ਮੇਰੇ ਪਿੰਡ ਦਾ ਸਾਥ ਦਿੱਤਾ ਭਾਈ ਮੈਨੂੰ ਤਾਂ ਸਰਕਾਰ ਨੇ, ਬਾਦਲ ਨੇ ਮੈਨੂੰ ਬਹੁਤ ਸਾਥ ਦਿੱਤਾ ਅਤੇ ਜਿੱਥੇ ਕੰਮ ਅੜ ਜਾਂਦਾ ਸੀਗਾ ਫਿਰ ਪਿੰਡ ਪਿੱਛੇ ਨਹੀਂ ਹਟਦਾ ਸੀਗਾ।
ਹੂੰ
ਵੀ ਜੇ ਕਿਤੇ ਹੁਣ ਕਹਿੰਦਾ ਕੁਛ ਪਾਰਕ ਮੇਰੇ ਇਹੋ ਜਿਹੇ ਨੇ ਜਿਹੜੇ ਲੋਕਾਂ ਨੇ ਰਜਿਸਟਰੀ ਵਾਲੀ ਜਗ੍ਹਾ ਸੀਗੀ, ਪਰ ਜਦੋਂ ਮੈਂ ਪਿੰਡ ਦਾ ਕਹਿੰਦਾ ਨਕਸ਼ਾ ਬਣਾਇਆ ਕਿਤੋਂ, ਉਹ ਨਕਸ਼ੇ ਦੇ ਵਿੱਚ ਜਿੱਥੇ ਜਿੱਥੇ ਪਲਾ ਉਹ ਆਏ ਪਾਰਕ ਲੇਡੀਜ਼ ਨੂੰ ਘੁੰਮਣ ਫਿਰਨ ਨੂੰ ਜਾਂ ਬੱਚਿਆਂ ਦੇ ਖੇਡਣ ਨੂੰ, ਉਹ ਲੋਕਾਂ ਦੀ ਰਜਿਸਟਰੀ ਵਾਲੀ ਜਗ੍ਹਾ ਸੀਗੀ, ਉੱਥੇ ਮੈਂ ਬਣਾ ਨਹੀਂ ਸਕਦਾ ਸੀ।
ਅੱਛਾ। ਹੂੰ ਹੂੰ
ਪਰ ਕਹਿੰਦਾ ਜਦੋਂ ਲੋਕਾਂ ਨੂੰ ਪਤਾ ਲੱਗਿਆ, ਕਹਿੰਦਾ ਉਹਨਾਂ ਨੇ ਕਿਹਾ ਵੀ ਰਜਿਸਟਰੀ ਪੰਚਾਇਤ ਦੇ ਨਾਂ ਅੱਜ ਤੋਂ ਬਾਅਦ ਵੀ ਇੱਥੇ ਪਾਰਕ ਬਣਾ।
ਅੱਛਾ, ਲੋਕਾਂ ਨੇ ਦਾਨ ਕਰਤੀ।
ਦਾਨ ਹੀ ਕਰਤੀ ਜੀ ਸਰ ਪੰਚਾਇਤ ਨੂੰ ਵੀ ਜਿਹੜਾ ਤੇਰਾ ਸੁਪਨਾ ਅਸੀਂ ਦੇਖ ਰਹੇ ਹਾਂ ਵੀ ਤੂੰ ਕੁਛ ਕਰੇਗਾ।
ਠੀਕ ਹੈ।
ਹੁਣ ਉੱਥੇ ਜਿਹੜਾ ਇੱਕ ਖੰਜੂਰ ਦਾ ਪੇੜ ਆ, ਉਹ ਪਿੰਡ ਦੇ ਵਿੱਚ ਤੇਰਾਂ ਹਜ਼ਾਰ ਦਾ ਬੂਟਾ ਇੱਕ ਆਪਣੇ ਮੈਨੂੰ ਲੱਗਦਾ ਮੋਹਾਲੀ ਲੱਗ ਬਾਦਲ ਉਹਨਾਂ ਨੇ ਲਾਏ ਹੋਏ ਨੇ ਆ, ਉਹ ਵੀ ਪਚੱਤਰ ਸੌ ਦਾ ਹੈ, ਪਰ ਜਿਹਨੇ ਉਹਨਾਂ ਪਿੰਡ 'ਚ ਲਾਇਆ ਉਹ ਤੇਰਾਂ ਹਜ਼ਾਰ ਦਾ ਬੂਟਾ ਉਹ।
ਹੂੰ ਅੱਛਾ।
ਅਰਬ ਦੇ ਵਿੱਚ ਉਹਦੀ ਉਹ ਹੋਈ ਹੈ, ਮਤਲਬ ਇੰਪੋਰਟ ਹੋਇਆ ਅਰਬ ਦੇ ਵਿੱਚੋਂ।
ਇੰਪੋਰਟ ਹੋਇਆ ਉਹ।
ਉਹ ਚੀਜ਼ ਦੇਖ ਕੇ ਵੀਰੇ ਕਿਸੇ ਨਾਲ ਬੈਰ ਨਹੀਂ, ਕਿਸੇ ਨਾਲ ਵਿਰੋਧਤਾ ਨਹੀਂ, ਕਿਸੇ ਨੂੰ ਮਾੜਾ ਨਹੀਂ ਕਹਿੰਦਾ ਇਹ। ਬਸ ਉਹ ਚੀਜ਼ ਸੋਚ ਕੇ ਹੋਇਆ ਵੀ ਸ਼ਾਇਦ ਉਹ ਮੈਂ ਬਣਾ ਸਕਾਂ ਪਿੰਡ ਨੂੰ ਆਪਦੇ ਨੂੰ ਉਹ ਹੈ ਜਾ ਉਹ ਵੀ ਤਾਂ ਬਣੂਗਾ ਜੇ ਸਰਕਾਰ ਥੋੜ੍ਹਾ ਮੋਟਾ ਸਾਥ ਦੇਊਗੀ ਅਤੇ ਪਿੰਡ ਦਾ ਭਾਈਚਾਰਾ ਸਾਥ ਦੇਊਗਾ।
ਠੀਕ ਹੈ। ਠੀਕ ਹੈ।
ਇਕੱਲਾ ਬੰਦਾ ਤਾਂ ਜੀ ਕੁਛ ਨਹੀਂ ਕਰ ਸਕਦਾ।
ਮੰਨ ਲਓ ਵੀ ਇਹ ਵਧੀਆ ਗੱਲ ਆ ਵੀ ਤੁਸੀਂ ਥੋੜ੍ਹੀ ਕਹਿੰਦੇ ਹੋ ਵੀ ਮ- ਮੇਰੀ ਇੱਛਾ, ਸਵੈ ਇੱਛਾ ਹੈ ਵੀ ਉਵੇਂ ਦਾ ਪਿੰਡ ਬਣਾਵਾਂ ਮੈਂ।
ਉਹ ਇਹੋ ਜਿਹਾ ਬਣਾਵਾਂ ਵੀ ਚਾਹੇ ਕੁਛ ਮਰਜ਼ੀ ਹੋ ਜੇ। ਉਹ ਤਾਂ ਪਿੰਡ ਬਹੁਤ ਵੱਡਾ ਹੈ, ਮੇਰਾ ਤਾਂ ਪਿੰਡ ਹੀ ਛੋਟਾ ਜਿਹਾ, ਉੱਥੇ ਤਾਂ ਦੋ ਹਜ਼ਾਰ ਪਲੱਸ ਵੋਟ ਹੈ ਮੈਨੂੰ ਲੱਗਦਾ, ਸਾਡੀ ਹਜ਼ਾਰ ਵੋਟ ਹੈ ਸਾਰੀ ਇੱਥੇ।
ਹੂੰ
ਬਾਕੀ ਇੱਥੇ ਜਿੰਨੇ ਵੀ ਐਸ ਸੀ ਬੀ ਸੀ ਕੋਟਾ ਸਾਡਾ ਜਾਂ ਪੰਡਤ ਭਾਈਚਾਰਾ ਹੈ, ਉਹਨਾਂ ਦਾ ਸਾਰਿਆਂ ਦਾ ਸਾਥ ਮਿਲੂਗਾ ਤਾਂ ਉਹ ਪਿੰਡ ਨੂੰ ਵੀ 'ਚ ਵੀ ਗੱਲਾਂ ਕਰਨ ਲਾ ਦੂੰਗਾ ਵੀ ਬਾਹਮਣ ਮਾਜਰਾ ਵੀ ਹੈਗਾ।
ਠੀਕ ਹੈ, ਠੀਕ ਹੈ।
ਹਾਂ, ਬਾਕੀ ਮੇਰੇ ਪਰਿਵਾਰ ਦਾ ਮੈਨੂੰ ਸਾਥ ਹੈਗਾ ਹੀ ਆ ਸਾਰੇ ਦਾ।
ਅੱਛਾ, ਵੀ ਮੰਨ ਲਓ ਤੁਹਾਡੀ ਮਨ ਦੀ ਇੱਛਾ ਵੀ ਉਸ ਪਿੰਡ ਦੀ ਤਰ੍ਹਾਂ ਵੀ ਆਪਾਂ ਵੀ ਉਦੋਂ ਵੀ ਵਧੀਆ ਕਰੀਏ, ਵੀ ਉਵੇਂ ਦਾ ਜੇ ਲੋਕਾਂ ਨੇ ਸਾਥ ਦਿੱਤਾ, ਹਨਾ।
ਹਾਂ, ਜੇ ਲੋਕਾਂ ਨੇ ਸਾਥ ਦਿੱਤਾ ਮੇਰਾ। ਹਾਂ ਹਾਂ।
ਤੇ ਇਸ ਚੀਜ਼ ਨੂੰ ਲੈ ਕੇ ਤੁਸੀਂ ਮੰਨ ਲਓ ਆਏ ਹੋ, ਇਹ ਤੋਂ ਇਲਾਵਾ ਹੋਰ ਕੋਈ ਪਿੰਡ ਦੀਆਂ ਤੁਸੀਂ ਸਮੱਸਿਆਵਾਂ ਜਿਹੜੀਆਂ ਤੁਹਾਡੇ ਧਿਆਨ 'ਚ ਹੋਣ, ਕੀ ਕਰਨਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਵੱਡਾ ਪਿੰਡ ਦਾ ਜੀ ਮਸਲਾ ਸਾਡੇ ਦਾ ਸੀਵਰੇਜ ਦਾ।
ਤੇ ਠੀਕ ਹੈ,
ਸੀਵਰੇਜ ਜਦੋਂ ਹੁਣ ਬਾਰਿਸ਼ ਪੈ ਜਾਂਦੀ ਹੈ, ਨਾ ਘੱਗੇ ਤੋਂ ਪਿੰਡ ਆਉਣ ਨੂੰ ਜੀਅ ਕਰੇ, ਨਾ ਪਿੰਡੋਂ ਘੱਗੇ ਜਾਣ ਨੂੰ ਜੀਅ ਕਰੇ।
ਠੀਕ ਹੈ, ਠੀਕ ਹੈ।
ਨਾਲ ਦੇ ਪਿੰਡਾਂ ਦੇ ਬੱਚੇ ਸਕੂਲ 'ਚ ਆਉਂਦੇ ਨੇ, ਉਰੇ ਸਰਕਾਰੀ ਸਕੂਲ ਹੈ ਸਾਡੇ।
ਹੂੰ
ਸਕੂਲ 'ਚ ਵੜਨ ਤੋਂ ਪਹਿਲਾਂ ਉਹਨਾਂ ਦੇ ਕੱਪੜੇ ਮਤਲਬ ਚੱਕੜ ਨਾਲ, ਨਾਲੀ ਦੀ ਚੱਕੜ ਹੁੰਦਾ ਜਿਹੜਾ ਇਹ, ਉਹਦੇ ਨਾਲ ਬੂਟ ਜਰਾਬਾਂ ਸਾਰੇ ਖਤਮ ਹੋ ਜਾਂਦਾ ਵਿਚਾਰੇ ਦਾ ਸਿਸਟਮ।
ਹੂੰ
ਠੀਕ ਹੈ ਨਾ ਜੀ, ਇੱਟਾਂ ਰੱਖ ਰੱਖ ਕੇ ਉਹ ਆਉਂਦੇ ਨੇ।
ਹੂੰ
ਇਹ ਵਿਕਾ ਇਹ ਵਿਕਾਸ ਕਰੀ ਜਾਂਦੇ ਨੇ, ਪਰ ਹੋਇਆ ਤਾਂ ਹੈ ਨਹੀਂ।
ਠੀਕ ਹੈ।
ਜਦੋਂ ਪਿੰਡ ਦਾ ਪਾਣੀ ਨਹੀਂ ਕਿਤੇ ਨਿਕਲ ਰਿਹਾ, ਫਿਰ ਵਿਕਾਸ ਕਾਹਦਾ ਜੀ ਉਹ?
ਮੰਨ ਲਓ ਕੌਣ, ਪਿੰਡ ਦੀ ਪੰਚਾਇਤ ਦੀ ਗੱਲ ਕਰ ਰਹੇ ਹੋ ਜਾਂ ਸਰਕਾਰ ਦੀ ਗੱਲ ਕਰਦੇ ਹੋ?
ਸਰਕਾਰ ਦੀ ਉਹ ਗੱਲ ਕਰਾਂਗੇ ਜੀ, ਮੈਂ ਆਪਦੇ ਪਿੰਡ 'ਚ ਤਾਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ। ਜੇ ਉਹਨੂੰ ਕੁਛ ਆ ਕੇ ਉਰੇ ਬੈਠਣਗੇ ਜਾਂ ਕੁਛ ਦੇਣਗੇ ਜਾਂ ਕੋਈ ਨਿਗਾਹ ਰੱਖਣਗੇ ਸਰਕਾਰ, ਤਾਂ ਹੀ ਕਰਨਗੇ।
ਤਾਂ ਹੀ ਕਰਨਗੇ।
ਠੀਕ ਹੈ ਨਾ ਜੀ।
ਅੱਛਾ, ਇਹਦੇ 'ਚ ਇਹ ਹੁੰਦਾ ਵੀ ਬਹੁਤੀ ਵਾਰ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਹਿਯੋਗ ਮਿਲੂਗਾ ਤਾਂ ਮੈਂ ਇਵੇਂ ਕਰੂੰਗਾ, ਜਦੋਂ ਇੱਕ ਪਿੰਡ ਹੁੰਦਾ ਉਹਦੇ ਵਿੱਚ ਮੈਂਬਰ ਮਤਲਬ ਪੰਜ ਜਾਂ ਸੱਤ ਜਾਂ ਨੌ ਜਾਂ ਗਿਆਰਾਂ ਮੈਂਬਰ ਹੈ ਨਾ, ਜਿਵੇਂ ਜਿਵੇਂ ਪਿੰਡ ਦੇ ਮੁਤਾਬਕ ਹੁੰਦਾ, ਉਹਦੇ ਵਿੱਚ ਆਪਾਂ ਕਹਿ ਰਹੇ ਹਾਂ ਵੀ ਉਹਦਾ ਕੋਰਮ ਪੂਰਾ, ਉਹਦਾ ਨਹੀਂ ਪੂਰਾ, ਜਿਹਦੇ ਕੋਲ ਪੰਜ ਮੈਂਬਰ ਨੇ ਤਿੰਨ ਚਾਹੀਦੇ ਨੇ, ਦੋ, ਕੋਈ ਚੱਕਰ ਨਹੀਂ ਹੈ ਨਾ।
ਹੂੰ ਹੂੰ
ਪਰ ਜਦੋਂ ਤੁਸੀਂ ਇਵੇਂ ਦਾ ਕੰਮ ਕਰੋਗੇ, ਤੁਹਾਡੇ ਫਿਰ ਮੈਂਬਰ ਵੀ ਨਾ ਨਾਲ ਖੜਾ ਰਹੇ ਹੋ ਆਪਦੇ ਉਹਨੇ
ਮੈਂਬਰ ਵੀ ਮੈਂ ਮੈਂ ਤਾਂ ਜੀ ਦੇਖੋ ਪਾਰਟੀਬਾਜੀ ਤਾਂ ਸਾਡੇ ਹੈਗੀ ਆ ਬਥੇਰੀ, ਪਰ ਉਹ ਮੇਰੇ ਨੇੜੇ ਤੇੜੇ ਨਹੀਂ ਹੈਗੀ ਪਾਰਟੀਬਾਜੀ। ਮੈਂ ਤਾਂ ਸਿਰਫ ਪਿੰਡ ਦੇ ਵਿੱਚ ਸਾਰੇ ਜਿੰਨੇ ਸਾਡੇ ਆਪਣੇ ਸੱਥਾਂ ਆਉਂਦੀਆਂ ਨੇ ਜਾਂ ਆਪਣੇ ਆਉਂਦੇ ਨੇ ਵਾਰਡ ਨੰਬਰ, ਸਾਰੇ ਬਸ ਇਹੀ ਕਹਿ ਰਿਹਾ ਵੀ ਚਾਹੇ ਬੱਬੂ ਬਣ ਜੇ ਸਰਪੰਚ, ਚਾਹੇ ਭਾਈ ਤ ਪਾਲਾ ਚਾਚਾ ਬਣ ਜੇ, ਚਾਹੇ ਮੈਂ ਬਣਾ, ਵੀ ਕੋਸ਼ਿਸ਼ ਇਹ ਰੱਖਿਓ ਵੀ ਨਵੀਂ ਉਮਰ ਦਾ ਨਵੀਂ ਸੋਚ ਦਾ ਮੁੰਡਾ ਵਾਰਡ 'ਚੋਂ ਖੜ੍ਹਾ ਕਰਿਓ ਉਹਦੇ ਲਈ, ਮੈਂਬਰੀ ਲਈ, ਵੀ ਜਿਹਦੇ ਘੱਟੋ ਘੱਟ ਸੋਚ ਤਾਂ ਵਧੀਆ ਹੋਵੇ।
ਮਤਲਬ ਹੂੰ ਹੂੰ ਠੀਕ ਹੈ।
ਠੀਕ ਹੈ ਨਾ, ਜੇ ਸਰਪੰਚ ਵਧੀਆ ਕੰਮ ਨਹੀਂ ਕਰੂ ਤਾਂ ਮੈਂਬਰ ਵਧੀਆ ਕਰਾ ਦਿੰਦੇ ਨੇ ਕਹਿ ਕੇ।
ਨਹੀਂ ਸੋਚ ਕੇ ਤੁਸੀਂ ਨਹੀਂ, ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਵੀ ਕਈ ਵਾਰ ਅਨਪੜ੍ਹ ਸਰਪੰਚ ਹੁੰਦਾ ਕੰਮ ਵਧੀਆ ਹੋ ਰਹੇ ਹੁੰਦੇ ਨੇ, ਇੱਕ ਥਾਂ 'ਤੇ ਪੜ੍ਹਿਆ ਲਿਖਿਆ ਸਰਪੰਚ ਹੁੰਦਾ ਕਈ ਵਾਰ ਉੱਥੇ ਕੰਮ ਵਧੀਆ ਨਹੀਂ ਹੋ ਰਹੇ ਹੁੰਦੇ।
ਹਾਂ ਹਾਂਜੀ,
ਇਹ ਇਹ ਤਾਂ ਨਵੇਂ ਮੁੰਡੇ ਨਾਲ ਜਾਂ ਪੁਰਾਣੇ ਮੁੰਡੇ ਨਾਲ ਨਹੀਂ ਗੱਲ, ਸੋਚ ਦੀ ਹੈ ਵੀ ਚੰਗੀ ਸੋਚ ਦਾ ਬੰਦਾ ਹੋਵੇ।
ਸੋਚ ਦੀ ਹੈ ਜੀ। ਹਾਂ, ਤਕਰੀਬਨ ਨਵੀਂ ਉਮਰ ਦੇ ਮੁੰਡਿਆਂ ਦੀ ਸੋਚ ਵਧੀਆ ਹੈ ਜੀ, ਕੁੱਲ ਮਿਲਾ ਕੇ ਦੇਖੀਏ।
ਠੀਕ ਹੈ, ਠੀਕ ਹੈ।
ਹਾਂ
ਅਤੇ ਇਹ ਤੋਂ ਇਲਾਵਾ ਤੁਹਾਡੇ ਪਿੰਡ ਦੀਆਂ ਹੋਰ ਕੋਈ ਸਮੱਸਿਆਵਾਂ ਜਿਨ੍ਹਾਂ ਨੂੰ ਲੈ ਕੇ ਤੁਹਾਨੂੰ ਪਹਿਲਾਂ ਇਹ ਚੀਜ਼ 'ਚੋਂ ਲੰਘ ਰਹੇ ਹੋ ਜਾਂ ਪੁਰਾਣੀਆਂ ਪੰਚਾਇਤਾਂ ਨੇ ਨਾ ਕੀਤੇ ਹੋਣ, ਯਾਰ ਜੇ ਵੀ ਮੈਂ ਹੋਵਾਂ ਤਾਂ ਮੈਂ ਫਲਾਣਾ ਕੰਮ ਕਰ ਦੂੰਗਾ, ਉਹ ਤਾਂ ਠੀਕ ਹੈ ਤੁਸੀਂ ਦੱਸਿਆ ਵੀ ਪਿੰਡ ਨੂੰ ਮੈਂ ਸੋਹਣਾ ਬਣਾਊਂਗਾ, ਉਹ ਤੋਂ ਇਲਾਵਾ ਪਿੰਡ 'ਚ ਹੋਰ ਬੜੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਸਮੱਸਿਆਵਾਂ ਤਾਂ ਜੀ ਬਹੁਤ ਨੇ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਸਾਡਾ ਪੰਡਤਾਂ ਦਾ ਪਿੰਡ ਹੋਣ ਕਰਕੇ ਸਾਰੇ ਇੱਕੇ ਦਾਦੇ ਦੇ ਅਸੀਂ, ਮੈਂ ਬਲੇਮ ਕਿਸੇ ਨੂੰ ਕਰਦਾ ਨਹੀਂ, ਪਰ ਸਮੱਸਿਆਵਾਂ ਘੱਟੋ ਘੱਟ ਪੰਜਾਹ ਨੇ।
ਹੂੰ ਠੀਕ ਹੈ।
ਪੰਜਾਹ ਦੇ ਵਿੱਚੋਂ ਪੱਚੀ ਤੀਹ ਮੈਨੂੰ ਪਤਾ ਹੈ, ਪੱਚੀ ਤੀਹ ਹੁਣ ਜਦੋਂ ਇਹ ਫੀਲਡ 'ਚ ਵੜ ਜੂਗਾ ਮੈਂ ਆਪੇ ਪਤਾ ਲੱਗ ਜੂ।
ਠੀਕ ਹੈ,
ਕੋਸ਼ਿਸ਼ ਕਰਾਂਗੇ ਜੇ ਪੰਜਾਹ ਸਮੱਸਿਆਵਾਂ ਨੇ ਤਾਂ ਪੰਤਾਲੀ ਛਿਆਲੀ ਤਾਂ ਪੂਰੀਆਂ ਹੋਣ, ਦੋ ਚਾਰ ਰਹਿ ਜਾਣਗੀਆਂ ਕਦੇ, ਫਿਰ ਹੋਰ ਕੋਈ ਕਰ ਦੂਗਾ।
ਪੂਰੀਆਂ ਕਰਾਂ। ਠੀਕ ਹੈ।
ਹੂੰ
ਮੰਨ ਲਓ ਤੁਸੀਂ ਨੱਬੇ ਪਰਸੈਂਟ ਕੰਮ ਪੂਰਾ ਕਰਨਾ ਚਾਹੁੰਦੇ ਹੋ, ਜੇ ਵੱਧ ਹੋ ਗਿਆ ਵੱਧ, ਵੀ ਨੱਬੇ ਤਾਂ ਹੋਵੇ, ਬਾਕੀ ਕੋਈ ਚੱਕਰ ਨਹੀਂ
ਇੱਕ ਤਾਂ ਜੀ ਅਗਲਾ ਕਹਿੰਦਾ ਵੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਨਹੀਂ ਜੀ, ਗੱਡ ਕੇ ਕਰਾਂਗੇ।
ਕਰਾਂਗੇ।
ਹਾਂ
ਇਹ ਇਹ ਵੀਰੇ ਤੁਸੀਂ ਸਰਪੰਚ ਲਾਈਨ 'ਚ ਨਵੇਂ ਪਹਿਲੀ ਵਾਰੀ ਆ ਰਹੇ ਹੋ ਨਾ, ਚਲੋ ਬੰਦਾ ਬੇਸ਼ੱਕ ਸਰਪੰਚ ਨਾਲ ਰਹਿੰਦਾ, ਮਿੱਤਰਤਾ ਹੁੰਦੀ ਹੈ, ਪਰ ਬਹੁਤ ਸਾਰੇ ਇਵੇਂ ਦੇ ਕੰਮ ਹੁੰਦੇ ਨੇ ਜਿਹੜੇ ਪਰਦੇ ਦੇ ਮਗਰ ਹੁੰਦੇ ਨੇ।
ਹਾਂਜੀ। ਹੂੰ
ਮੇਰੇ ਮੇਰਾ ਇਹ ਸਵਾਲ ਅੰਮ੍ਰਿਤਪਾਲ ਸਰਪੰਚ ਉਹਨਾਂ ਵੀ ਸੀ, ਉਹ ਮਹਿਕਮੇ 'ਚ ਰਹੇ ਵੀ ਮਤਲਬ ਪਹਿਲਾਂ ਮਹਿਕਮੇ ਨਾਲ ਡੀਲ ਕਰਦੇ ਰਹੇ, ਪੰਚਾਇਤੀ ਮਹਿਕਮੇ ਨਾਲ।
ਹਾਂ ਹਾਂ ਹਾਂ
ਇਹਦੇ 'ਚ ਬੜੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿੰਨਾ ਕੁ ਸਮਝਦੇ ਹੋ ਇਸ ਮਹਿਕਮੇ ਨੂੰ? ਅਤੇ ਉਹਦੇ 'ਚ ਦੇਖੋ ਇਹ ਕਹਿ ਲਓ ਵੀ ਪੰਜੇ ਉਂਗਲਾਂ ਇੱਕਸਾਰ ਤਾਂ ਨਹੀਂ, ਪਰ ਰਿਸ਼ਵਤ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਹਾਂ ਹਾਂ, ਹੁੰਦਾ ਨਹੀਂ, ਕੋਈ ਸ਼ੱਕ ਨਹੀਂ।
ਉਸ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਡੀਲ ਕਰੋਗੇ? ਮੰਨ ਲਓ ਜੇ ਐਵੇਂ ਦੇ ਹੀ ਕਈ ਕੋਈ ਐਵੇਂ ਦਾ ਕਿਸੇ ਦੀ ਡਿਊਟੀ ਲੱਗ ਗਈ ਇਸ ਸਕੱਤਰ ਦੀ, ਸੈਕਟਰੀ ਦੀ, ਜਿਹੜਾ ਹੋਇਆ ਹੀ ਕਰਪਟ ਜਾਂ ਇੱਦਾਂ ਦਾ ਕੰਮ ਤੁਹਾਡੇ ਕੰਮ 'ਚ ਅੜਚਨ ਪੈਂਦੀ ਰਹੀ, ਫਿਰ ਉਹਨੂੰ ਕਿਵੇਂ ਤੁਸੀਂ ਹੈਂਡਲ ਕਰੋਗੇ?
ਹੂੰ ਹੂੰ ਠੀਕ ਹੈ। ਹੈਂਡਲ ਤਾਂ ਜੀ ਮੈਂ ਦੱਸਦਾ, ਤੁਹਾਡੀ ਗੱਲ ਸਹੀ ਹੈ ਵੀ ਚਲੋ ਕਰਪਟ ਤਾਂ ਸਾਰੀ ਦੁਨੀਆ ਹੋਈ ਪਈ ਹੈ, ਪਰ ਜਿਹੜੇ ਲੋਕ ਕੰਮ ਕਰ ਰਹੇ ਨੇ ਉਹ ਵੀ ਤਾਂ ਇਹ ਮਹਿਕਮੇ ਦੇ ਥਰੂ ਕਰ ਰਹੇ ਨੇ।
ਹੂੰ
ਜਿਵੇਂ ਉਹ ਡੀਲ ਕਰਦੇ ਨੇ ਉਹਨਾਂ ਨਾਲ ਜਾ ਕੇ, ਉਵੇਂ ਮੈਂ ਕਰੂੰਗਾ। ਘੱਟੋ ਘੱਟ ਉਹ ਮੇਰੀ ਸੋਚ ਤਾਂ ਦੇਖਣਗੇ ਨਾ, ਜੇ ਮੇਰੀ ਸੋਚ ਜਾ ਕੇ ਉਹਨੂੰ ਕਹਿਣ ਵਾਲੀ ਹੋਈ ਵੀ ਕਹਿਮਾ ਮੇਰਾ ਕਹਿਮਾ ਤੁਹਾਡਾ, ਉਹ ਤਾਂ ਫਿਰ ਉਵੇਂ ਚੱਲਣਗੀ।
ਨਹੀਂ, ਉੱਥੇ ਉੱਥੇ ਤੁਸੀਂ ਕਹਿ ਰਹੇ ਹੋ ਨਾ ਵੀ ਉਹ ਬੰਦੇ ਕਹਿੰਦੇ ਵੀ ਉੱਪਰੋਂ ਬਾਦਲ ਸਰਕਾਰ ਦੀ ਸਾਡੀ ਸਪੋਰਟ ਸੀ, ਉੱਪਰੋਂ ਸਪੋਰਟ ਸੀ, ਜੇ ਉਹ ਹੇਠੋਂ ਕੋਈ ਬੰਦਾ ਦਿੱਕਤ ਵੀ ਕਰਦਾ, ਕੋਈ ਅਫਸਰ ਦਿੱਕਤ ਕਰਦਾ ਸੀ, ਉਹ ਉੱਪਰੋਂ ਫੋਨ ਕਰਾ ਕੇ ਜਾਂ ਕੁਛ ਵੀ ਮੇਰਾ ਕੰਮ ਨਾ ਰੁਕੇ, ਉਹ ਕਰਵਾ ਲੈਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਸਿਆਸੀ ਤੌਰ ਦੇ ਉੱਤੇ ਪਹੁੰਚ ਕੋਈ ਮੰਨ ਲਓ ਜੁੜੇ ਹੋਏ ਹੋ?
ਨਹੀਂ, ਪਿੰਡ ਦਾ ਹੀ ਸਹਾਰਾ ਜੀ ਮੈਨੂੰ ਤਾਂ, ਮੇਰਾ ਪਿੰਡੇ ਪੰਚਾਇਤ ਵਰਗੀ ਹੈ, ਜਿਹੜਾ ਮੇਰਾ ਸਰੀਕਾ ਪਿੰਡ ਦਾ ਭਾਈਚਾਰਾ ਹੈ।
ਹਾਂ,
ਇਹਨਾਂ ਨੇ ਵੀ ਮਤਲਬ ਜੇ ਮੈਂ ਇਹਨਾਂ ਨੂੰ ਕਹਾਂ ਵੀ ਮੇਰੇ ਨਾਲ ਚਲੋ, ਮੇਰਾ ਕੰਮ 'ਚ ਅੜਿੱਕਾ ਕੋਈ ਕੋਈ ਵੀ ਬੰਦਾ ਡਰਿਆ, ਚਾਹੇ ਸਰਕਾਰੀ ਚਾਹੇ ਪ੍ਰਾਈਵੇਟ ਹੈ, ਤਾਂ ਉਹ ਪੰਚਾਇਤ ਮੂਹਰੇ ਜੀ ਨਹੀਂ ਕਰ ਬੋਲਦਾ ਹੈਗਾ। ਹੋਰ ਵੀ ਦੇਖਿਆ
ਮਤਲਬ ਕਹਿਣ ਦਾ ਮਤਲਬ ਵੀ ਜੇ ਕੱਲ੍ਹ ਨੂੰ ਦਿੱਕਤ ਆਊਗੀ ਤਾਂ ਲੋਕਾਂ ਨੂੰ ਇਕੱਠੇ ਕਰਕੇ ਤੁਸੀਂ ਰੱਖੋ, ਨਾਲ ਰੱਖੋਗੇ ਵੀ ਭਈ ਆਹ ਬੰਦਾ ਕੰਮ ਨਹੀਂ ਕਰਦਾ।
ਲੋਕਾਂ ਨੂੰ ਇਕੱਠੇ ਕਰਕੇ ਕਰਨ ਦੇ ਰਹੇ ਜੀ, ਕਰਾਂਗੇ ਜੀ ਇਹ ਵੀ।
ਆਹ ਵੀ ਮਤਲਬ ਇਹ ਹੈ ਵੀ ਕਈ ਵਾਰ ਦੋ ਦੋ ਤਰੀਕੇ ਹੁੰਦੇ ਨੇ ਨਾ, ਇੱਕ ਤਾਂ ਤੁਸੀਂ ਸਿਆਸੀ ਪਹੁੰਚ ਹੈ, ਜੇ ਨਹੀਂ ਤਾਂ ਫਿਰ ਲੋਕਾਂ ਦਾ ਭਾਈ ਦੇਖੋ ਇਹ ਕੰਮ ਨਹੀਂ ਕਰ ਰਿਹਾ ਤਾਂ ਕੱਟ ਕਰੋ ਵੀ ਭਾਈ ਇਹ ਫਲਾਣਾ ਬੰਦਾ ਅਫਸਰ ਆਪਣਾ ਕੰਮ ਨਹੀਂ ਕਰਨ ਦੇ ਰਿਹਾ ਨਾ, ਇਹੀ ਕਹਿ ਰਹੇ ਤੁਸੀਂ?
ਹੂੰ ਹਾਂ, ਪਰ ਆਪਾਂ ਇਹੀ, ਮੈਂ ਤਾਂ ਵਿੱਕੀ ਵੀਰੇ ਤੈਨੂੰ ਇਹੀ ਗੱਲ ਕਹਿਣਾ ਵੀ ਆਪਾਂ ਉਹਨਾਂ ਨਾਲ ਉਹਨਾਂ ਦੇ ਮੂਹਰੇ ਇਹੋ ਜਿਹੇ ਚਿਹਰੇ ਬਣ ਕੇ ਨਹੀਂ ਜਾਂਦੇ ਹੈਗੇ ਵੀ ਉਹ ਆਪਣੇ ਨਾਲ ਐਂ ਕਰਨਾ। ਆਪਾਂ ਚਿਹਰੇ ਇਹੋ ਜਿਹੇ ਜਾਵਾਂਗੇ ਬਣ ਕੇ ਵੀ ਉਹ ਅਗਲੇ ਆਪੇ ਕਹਿਣ ਵੀ ਭਾਈ ਇਹਦਾ ਜਿਵੇਂ ਚੱਲ ਰਿਹਾ ਚਲਾਉਣ ਦਿਓ, ਬਾਕੀ ਹੋਰ ਹੈਗੀਆਂ ਨੇ ਪੰਚਾਇਤਾਂ।
ਠੀਕ ਹੈ, ਵੀ ਕੰਮ ਕਰੀਏ। ਠੀਕ ਹੈ, ਵੀ ਮੰਨ ਲਓ ਤੁਸੀਂ ਰਿਸ਼ਵਤ ਭ੍ਰਿਸ਼ਟਾਚਾਰ ਤੋਂ ਦੂਰ ਰਹੋਗੇ ਵੀ ਜਿਹੜੇ ਉਹ ਬੰਦੇ।
ਹਾਂ, ਉਹ ਤਾਂ ਬਾਬੇ ਦੀ ਕਿਰਪਾ ਹੈ ਜੀ, ਉਦੋਂ ਤਾਂ ਦੂਰੇ ਰਹਾਂਗੇ, ਕੋਸ਼ਿਸ਼ ਕਰਾਂਗੇ ਜਿਹੜਾ ਮੰਗਦਾ ਉਹਨੂੰ ਵੀ ਦੂਰ ਕਰਾਂਗੇ ਵੀ ਰਹਿਣ ਦੇ, ਕੀ ਕੱਢेंਗੇ ਚੋਂ।
ਠੀਕ ਠੀਕ ਹੈ। ਇਹ ਤੋਂ ਇਲਾਵਾ ਕੋਈ ਜਿਹੜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਪਿੰਡ ਨੂੰ ਕੀ ਤੁਸੀਂ ਸਹਿਯੋਗ ਚਾਹੁੰਦੇ ਹੋ?
ਸਰਕਾਰ ਤੋਂ ਤਾਂ ਮੰਗ ਮੈਂ ਇਹ ਕਰ ਰਿਹਾ ਜੀ, ਮੈਂ ਸਰੇਆਮ ਅਕਾਲੀ ਦਲ ਦਾ ਨਾਂ ਲਿਆ ਹੁਣ ਵੀ ਸੱਕਾਂ ਵਾਲੀ ਪਿੰਡ ਜੇ ਅਮਰੀਕਾ ਬਣ ਗਿਆ ਬਣਿਆ ਤਾਂ ਉਹ ਅਕਾਲੀ ਦਲ ਨੇ ਬਣਾਇਆ।
ਹੂੰ
ਤਾਂ ਜੇ ਸੁਨੇਹਾ ਮੇਰਾ ਆਮ ਆਦਮੀ ਪਾਰਟੀ ਭਗਵੰਤ ਮਾਨ ਜਾਂ ਕੁਲਵੰਤ ਸਿੰਘ ਕੋਲੇ ਵੀ ਜਾਂਦਾ ਹੈ ਤਾਂ ਉਹਨਾਂ ਦੀ ਵੀ ਸੋਚ ਮੈਂ ਕਹਿੰਦਾ ਵੀ ਉਹ ਉਹਨਾਂ ਵਰਗੀ ਬਣੇ, ਉਹਦੇ ਉਹ ਸਰਪੰਚ ਵਰਗੀ ਤਾਂ ਮੇਰੀ ਬਣ ਜੂਗੀ, ਮੈਂ ਬਣਾ ਲੂੰਗਾ, ਪਰ ਕਿਵੇਂ ਪੈਸਾ ਦਿੱਤਾ, ਕੀ ਸੋਚ ਕੇ ਦਿੱਤਾ ਹੈ, ਠੀਕ ਹੈ ਨਾ।
ਹੂੰ ਹਾਂ, ਮੈਂ ਮੈਂ ਇਹੀ ਸਵਾਲ ਹੈ ਮੇਰਾ। ਹਾਂ ਹਾਂ,
ਤਾਂ ਇਹ ਜੇ ਮੇਰੀ ਇੰਟਰਵਿਊ ਕੁਲਵੰਤ ਸਿੰਘ ਕੋਲੇ ਜਾਂਦੀ ਹੈ ਜਾਂ ਭਗਵੰਤ ਮਾਨ ਕੋਲੇ ਜਾਂਦੀ ਹੈ ਤਾਂ ਉਹ ਸਰਪੰਚੀ ਤੋਂ ਬਾਅਦ ਉਹਨਾਂ ਕੋਲੇ ਨੰਬਰ ਕਿਹਦਾ ਨਹੀਂ ਹੈਗਾ। ਉਹ ਸੋਚ ਸਕਦੇ ਨੇ ਵੀ ਯਾਰ ਇੱਕ ਬੰਦੇ ਨੇ ਆਹ ਗੱਲ ਇੰਟਰਵਿਊ ਦਿੱਤੀ ਸੀ, ਉਹਨੂੰ ਬੁਲਾਓ, ਉਹਨੂੰ ਪੁੱਛਦੇ ਹਾਂ ਵੀ ਤੈਂ ਪਿੰਡ ਬਣਾ। ਜੇ ਉਹਨਾਂ ਦੀ ਸਰਕਾਰ 'ਚ ਪਿੰਡ ਵਧੀਆ ਬਣੂਗਾ ਤਾਂ ਉਹਨਾਂ ਉਹਨਾਂ ਦੀ ਫਾਇਦਾ ਜੀ, ਮੇਰਾ ਕੀ ਫਾਇਦਾ 'ਚ ਇੱਥੇ ਇਹਦਾ ਵੀ ਨਾ ਹੋਊਗਾ ਜੀ।
ਅੱਜ ਜਿਵੇਂ ਉੱਥੇ ਬਾਦਲ ਦਾ ਨਾਂ ਹੋ ਰਿਹਾ ਤਾਂ ਇੱਥੇ ਵੀ ਇਹਨਾਂ ਦਾ ਨਾਂ ਹੋਊ।
ਮੈਂ ਤਾਂ ਪੰਜ ਸਾਲ ਕਰ ਲੂੰਗਾ, ਜੇ ਮੰਨ ਲਓ ਵੀ ਬਣਾਤਾ ਪਿੰਡ ਦਿਆਂ ਨੇ ਤਾਂ ਪੰਜ ਸਾਲ ਕਰ ਲੂੰਗਾ, ਇਹ ਤਾਂ ਜੀ ਸਾਰੀ ਉਮਰ ਵਾਸਤੇ ਨਹੀਂ ਹੈ।
ਹਾਂ, ਨਹੀਂ ਨਹੀਂ, ਉਹਦਾ ਕਹਿਣ ਦਾ ਮਤਲਬ ਜੇ ਕੱਲ੍ਹ ਨੂੰ ਇੰਟਰਵਿਊ ਪੰਜ ਸਾਲ ਬਾਅਦ ਹੁੰਦੀ ਹੈ, ਤੂੰ ਵੀ ਵੀਰੇ ਫਿਰ ਇਹ ਗੱਲ ਕਹੇਗਾ ਨਾ ਵੀ ਦੇਖੋ ਭਾਈ ਸਰਕਾਰ ਨੇ ਮੈਨੂੰ ਸਪੋਰਟ ਕਰੀ ਤੇ ਮੈਂ ਆਹ ਕੰਮ ਬਣਾਇਆ, ਜਿਵੇਂ ਉਹ ਕਹਿੰਦੇ ਨੇ ਬਾਦਲ ਨੇ ਸਪੋਰਟ ਕਰੀ ਸੀ ਬਣਾਇਆ, ਤਾਂ ਨਾਂ ਤਾਂ ਨਾ ਸਰਕਾਰ ਦਾ ਹੁੰਦਾ ਹੀ ਹੈ।
ਹਾਂ ਹਾਂ ਹਾਂਜੀ। ਉਹ ਕਿਵੇਂ ਜੀ, ਜਿਵੇਂ ਹੁਣ ਮੇਰੇ ਪਿੰਡ 'ਚ ਨਿਕਾਸੀ ਟੋਬੇ ਦਾ ਜਾਂ ਸੀਵਰੇਜ ਦਾ ਪ੍ਰੋਬਲਮ ਹੈ, ਕੁਲਵੰਤ ਸਿੰਘ ਐਮ ਐਲ ਏ ਆ ਸਾਡੇ, ਉਹ ਆ ਕੇ ਮੈਨੂੰ ਕਹੇ ਵੀ ਤੂੰ ਇਹਦਾ ਕੰਮ ਸ਼ੁਰੂ ਕਰਾ।
ਹੂੰ
ਹੁਣ ਜਦੋਂ ਦਾ ਕੰਮ ਸ਼ੁਰੂ ਕਰਾਊਂਗਾ ਉੱਥੇ ਨੰਬਰ ਉਹ ਵੀ ਲੱਗੂਗੀ, ਉਹ ਕੀ ਹੁੰਦੇ ਪਲੇਟ ਲਾਉਂਦੇ ਨੇ ਜਿਹੜੀ ਉਦਘਾਟਨ ਵਾਲੀ, ਤਾਂ ਨੀਂਹ ਪੱਥਰ, ਉੱਥੇ ਕੁਲਵੰਤ ਸਿੰਘ ਦਾ ਨਾਂ ਆਮ ਆਦਮੀ ਪਾਰਟੀ ਦਾ ਚੱਲੂਗਾ ਜੀ, ਉਹ ਤਾਂ ਸਦੀਆਂ ਤੱਕ ਰਹੂਗਾ, ਉਹ ਤਾਂ ਆਪੇ ਲੋਕਾਂ ਨੂੰ ਪਤਾ ਲੱਗੂ ਵੀ ਕਿਹਨੇ ਬਣਾਇਆ ਇਹ।
ਨਿਉ ਪੱਥਰ, ਬਿਲਕੁਲ ਠੀਕ ਹੈ। ਦੂਜੇ ਪਾਸੇ ਵੀਰੇ ਤੁਹਾਡੇ ਪਿੰਡ ਦੇ ਵਿੱਚ ਇੱਕ ਪਾਸੇ ਅੰਮ੍ਰਿਤਪਾਲ ਸਰਪੰਚ ਲੜ ਰਹੇ ਨੇ ਜਿਨ੍ਹਾਂ ਕੋਲ ਤਜਰਬਾ ਹੈ ਪੰਜ ਸਾਲ ਦਾ, ਚਲੋ ਐਜੂਕੇਟਡ ਤੁਸੀਂ ਵੀ ਪੜ੍ਹੇ ਲਿਖੇ ਹੋ, ਉਹ ਵੀ ਪੜ੍ਹੇ ਲਿਖੇ ਨੇ, ਹੈ ਨਾ, ਠੀਕ ਹੈ, ਪੜ੍ਹੇ ਲਿਖੇ ਵੀ ਹੋ, ਉਹ ਵੀ ਪੜ੍ਹੇ ਲਿਖੇ ਨੇ, ਪਰ ਤਜਰਬਾ ਉਹਨਾਂ ਕੋਲੇ।
ਹੂੰ ਹਾਂ ਹੈਗੇ ਜੀ। ਹਾਂਜੀ ਹੈਗੇ ਜੀ।
ਦੂਸਰੇ ਪਾਸੇ ਤੁਹਾਡੇ ਆਂਟੀ ਇੱਕ ਬੱਬੂ ਸ਼ਰਮਾ ਬਾਈ ਲੜ ਰਿਹਾ, ਉਹ ਉੱਥੋਂ ਜਿਹੜੀ ਆਪਾਂ ਦੇਖ ਰਹੇ ਹਾਂ ਜਾਂ ਸਮਝਦੇ ਹਾਂ ਜਿਹੜੀ ਆਵਾਜ਼ ਆਉਂਦੀ ਆ ਵੀ ਉਹ ਸਰਕਾਰ ਦੇ ਬੰਦੇ ਨੇ, ਫਿਰ ਤੁਸੀਂ ਕਿਵੇਂ ਸੋਚਦੇ ਹੋ ਵੀ ਤੁਸੀਂ ਜਿੱਤ ਵਾਲੇ ਪਾਸੇ ਨੂੰ ਜਾਓਗੇ?
ਹੂੰ ਹਾਂਜੀ ਹਾਂਜੀ ਹਾਂਜੀ।
ਕਿਉਂਕਿ ਇੱਕ ਪਾਸੇ ਸਰਕਾਰ ਦਾ ਬੰਦਾ, ਇੱਕ ਤਜਰਬੇਕਾਰ ਬੰਦਾ, ਇੱਕ ਪਾਸੇ ਨਵਾਂ ਨੌਜਵਾਨ ਮੁੰਡਾ, ਮਤਲਬ ਹੈ ਤਾਂ ਉਹ ਵੀ ਚੱਲ ਬੱਬੂ ਵੀ ਨੌਜਵਾਨ ਹੈ।
ਮੈਂ ਹਾਂ ਇਹ ਇਹ ਹਾਂ ਇਹਦਾ ਫੈਸਲਾ ਜੀ ਮੈਂ ਦੱਸਦਾ, ਨਾ ਕੋਈ ਸਰਕਾਰ ਕਰੇ ਨਾ ਕੁਛ ਵੀ ਨਹੀਂ ਕਰਦੀ, ਇਹ ਪਿੰਡ ਦੇ ਲੋਕ ਕਰਨਗੇ,
ਹੂੰ ਠੀਕ ਹੈ।
ਕਿਉਂਕਿ ਪਿੰਡ ਦੇ ਭਾਈਚਾਰੇ ਨਾਲੋਂ ਵੱਡੀ ਨਾ ਸਰਕਾਰ ਹੈ ਨਾ ਕੁਛ ਨਹੀਂ ਹੈਗਾ, ਇਹ ਪਿੰਡ ਦੇ ਲੋਕ।
ਨਹੀਂ ਨਹੀਂ, ਐ ਨਹੀਂ ਕਹਿੰਦਾ ਮੈਂ, ਮੇਰੇ ਕਹਿਣ ਦਾ ਮਤਲਬ ਹੈ ਦੇਖੋ ਵੋਟ ਜਦੋਂ ਪਾਉਣੀ ਹੁੰਦੀ ਆ, ਇੱਕ ਕਹਿੰਦਾ ਚੱਲ ਯਾਰ ਉਹਨੂੰ ਵੋਟ ਪਾ ਦਿਓ ਵੀ ਉਹ ਸਰਕਾਰ 'ਚ ਉਹਦਾ ਹੱਥ ਹੈ ਯਾਰ, ਗ੍ਰਾਂਟਾਂ ਲਿਆਊਗਾ ਜਾਂ ਉਹ ਕੰਮ ਕਰਾਊਗਾ, ਕੱਲ੍ਹ ਨੂੰ ਥਾਣੇ ਫੋਨ ਕਰਾਉਣਾ ਹੈ, ਕੱਲ੍ਹ ਨੂੰ ਬਿਜਲੀ ਮਹਿਕਮੇ 'ਚ ਕੰਮ ਹੈ ਵੀ ਬੱਬੂ ਸ਼ਰਮਾ ਕਰੂਗਾ, ਵੀ ਯਾਰ ਚਾਰ ਕੁ ਥਾਈਂ ਫੋਨ ਕਰ ਦੂ ਮੇਰਾ ਕੰਮ ਹੋ ਜਾਊ।
ਹੂੰ ਹੂੰ ਹਾਂ ਹਾਂ ਹੂੰ ਹੂੰ ਹਾਂ ਸਹੀ ਗੱਲ ਹੈ।
ਠੀਕ ਹੈ।
ਹੂੰ
ਇੱਕ ਪਾਸੇ ਅਗਲਾ ਕਹਿੰਦਾ ਯਾਰ ਵੀ ਭਾਈ ਅੰਮ੍ਰਿਤਪਾਲ ਸਰਪੰਚ ਨੂੰ ਵੋਟ ਪਾਓ ਯਾਰ, ਤਜਰਬਾ ਪਿਛਲੀ ਵਾਰ ਉਹਨੇ ਆਹ ਕੰਮ ਕਰਿਆ ਸੀ, ਆਹ ਵੀ ਵਧੀਆ ਕਰਿਆ ਸੀ, ਐਤਕੀ ਉਹ ਫਲਾਣੇ ਫਲਾਣੇ ਕੰਮ ਕਹਿੰਦਾ ਕਰੂਗਾ ਜੇ ਪਿਛਲੀ ਵਾਰੀ।
ਹੂੰ ਹੂੰ
ਹੁਣ ਤੁਹਾਡੇ 'ਤੇ ਯਕੀਨ ਕਿਵੇਂ ਕਰਨ ਵੀ ਮੰਨ ਲਓ ਤੁਸੀਂ ਇਹ ਚੀਜ਼ ਮੰਨ ਲਓ ਕਰੋਗੇ? ਮੈਂ ਉਹ ਕਹਿ ਰਿਹਾ ਵੀ ਤੁਹਾਡੇ ਕੋਲ ਕੀ, ਉਹਦੇ ਕੋਲ ਸਰਕਾਰ ਦਾ ਪੱਖ ਮਜ਼ਬੂਤ ਹੈ, ਇੱਕ ਕੋਲੇ ਪੁਰਾਣੀ ਕੀਤੀ ਹੋਈ ਸਰਪੰਚੀ ਦਾ ਪੱਖ ਮਜ਼ਬੂਤ ਹੈ, ਸ਼ੈਲੀ ਕੋਲ ਕੀ ਆ?
ਹੂੰ ਹਾਂ ਹੈ।
ਮੇਰੇ ਕੋਲੇ ਤਾਂ ਜੀ ਮੈਂ ਦੱਸਾਂ ਤੁਹਾਨੂੰ ਗੱਲ, ਮੇਰੇ ਕੋਲੇ ਵੀ ਮੇਰਾ ਇੱਕ ਤਾਂ ਮੇਰਾ ਆਪਦਾ ਪਰਸਨਲੀ ਤਜਰਬਾ ਮੇਰੇ ਕੋਲੇ ਹੈ ਵੀ ਮੈਂ ਕੀ ਕਰਨਾ, ਜਿਹੜਾ ਮੈਂ ਸੀਕਰੇਟ ਹੈ ਨਹੀਂ ਦੱਸ ਸਕਦਾ ਕੈਮਰੇ ਮੂਹਰੇ ਬਹਿ ਕੇ, ਠੀਕ ਹੈ ਨਾ ਜੀ।
ਠੀਕ ਹੈ, ਚਲੋ ਠੀਕ ਹੈ, ਹੂੰ,
ਸਰਕਾਰ ਦੇ ਵਿੱਚ ਵੀ ਹੱਥ ਪੈਂਦਾ, ਥਾਣੇਦਾਰ ਬਾਰੇ ਵੀ ਹੱਥ ਪੈਂਦਾ ਹੈ।
ਠੀਕ ਹੈ, ਠੀਕ ਹੈ,
ਹਾਂ ਹੈਗਾ, ਦੱਸਣ ਨਾਲ ਜ਼ਰੂਰੀ ਨਹੀਂ ਹੁੰਦਾ ਵੀ ਆਪਣੀ ਉੱਥੇ ਬਣਦੀ ਹੈ। ਉਹ ਆਪਣੇ ਪੰਜਾਬੀ 'ਚ ਗੱਲ ਹੈ ਵੀ ਉਹਦਾ ਫੁਕਰੇ ਬੰਦਿਆਂ ਦਾ ਕੰਮ ਹੁੰਦਾ ਹੈ। ਜੇ ਕਿਤੇ ਬਣਦੀ ਹੈ ਉਹਨੂੰ ਅੰਡਰਗਰਾਊਂਡ ਰੱਖੋ, ਬਣਦੀ ਕਿਹਦੀ ਨਹੀਂ।
ਠੀਕ ਹੈ,
ਮੇਰੀ ਸ਼ਾਇਦ ਸਰਕਾਰ 'ਚ ਇਹਨਾਂ ਨਾਲੋਂ ਵੱਧ ਹੱਥ ਪੈਂਦਾ ਹੋਵੇ ਜਾਂ ਥਾਣੇ ਦਰਬਾਰੇ ਵੱਧ ਪੈਂਦਾ ਹੋਵੇ, ਪਰ ਆਹ ਹੈ ਮੇਰੇ ਚਾ ਚਾਚੀ ਲੱਗਦੇ ਨੇ ਪਿੰਡ 'ਚੋਂ, ਉਹ ਮੇਰਾ ਕਲਾਸ ਫੈਲੋ ਆ, ਭਾਈ ਅਸੀਂ ਇਕੱਠੇ ਰਹੇ ਹਾਂ, ਪਰ ਸਾਡੇ 'ਚ ਰਾਜਨੀਤੀ ਵਾਲੀ ਹਲੇ ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਪ੍ਰੇਮ ਪਿਆਰ ਹੈ, ਪ੍ਰੇਮ ਪਿਆਰ ਹੈ, ਕੋਈ ਨਹੀਂ ਨਹੀਂ ਮੈਂ ਕੋਈ ਉਹ ਨਹੀਂ ਗੱਲ ਕਰਦਾ ਵੀ ਤੁਸੀਂ ਆਪਸ 'ਚ ਟੱਕਰ ਜਾਂ ਫਲਾਣਾ।
ਅਸੀਂ ਤਾਂ ਆਪਦੇ ਸ਼ੌਂਕ ਨਾਲੇ ਖੜ੍ਹੇ ਹਾਂ ਤਿੰਨੇ ਜਣੇ, ਪ੍ਰੇਮ ਪਿਆਰ ਜੀ। ਹਾਂ
ਮੇਰੇ ਤਾਂ ਕਹਿਣਾ ਦੇਖੋ ਆਪਣੇ ਸਾਹਮਣੇ।
ਹੂੰ ਮੰਨ ਲਓ ਚਲੋ ਮੈਂ ਜੇ ਸਰਪੰਚ ਚੁਣਤਾ, ਬੱਬੂ ਦੀ ਉੱਥੇ ਸਪੋਰਟ ਹੈ ਥਾਣੇ ਦਰਬਾਰ ਉਹ 'ਚ ਸਰਕਾਰ 'ਚ, ਤਾਂ ਕੋਈ ਗੱਲ ਨਹੀਂ, ਮੈਂ ਬੱਬੂ ਤੋਂ ਸਪੋਰਟ ਲਊਂਗਾ ਵੀ ਭਾਈ ਤੇਰੀ ਉੱਥੇ ਬਣਦੀ ਹੈ ਮੇਰੇ ਨਾਲ ਚੱਲ, ਉਹ ਨਹੀਂ ਜਵਾਬ ਦਿੰਦਾ।
ਹੂੰ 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 ਹਾਂ ਹਾਂ, ਇਹ ਗੱਲ।
ਫਿਰ ਪੁਰਾਣਾ ਤਜਰਬਾ ਜੇ ਮੈਂ ਬਣਦਾ ਤਾਂ ਪੁਰਾਣਾ ਤਜਰਬਾ, ਫਿਰ ਮੈਂ ਜਿਹੜੇ ਪੁਰਾਣੇ ਸਰਪੰਚ ਨੇ, ਮੇਰਾ ਚਾਚਾ ਵੀ ਬੱਲੀ, ਉਹਦਾ ਵੀ ਬਹੁਤ ਤਜਰਬਾ ਹੈ, ਇਹ ਵੀ ਚਾਚਾ ਮੇਰਾ ਜਿਹੜਾ ਮੈਨੂੰ ਠੀਕ ਲੱਗੂ ਅੰਮ੍ਰਿਤਪਾਲ ਵੀ, ਇਹਨਾਂ ਤੋਂ ਪੁੱਛਾਂਗੇ ਵੀ ਚਾਚੇ ਤੁਹਾਡਾ ਤਜਰਬਾ ਸਾਨੂੰ ਦੱਸੋ ਕਿਵੇਂ ਹੈ, ਆਪ ਹੀ ਦੱਸਣਗੇ ਇਹ।
ਹੂੰ ਅੰਮ੍ਰਿਤਪਾਲ ਆ, ਇਹ ਤਾਂ ਪੁੱਛ ਲਾਂਗੇ। ਇਹ ਚੀਜ਼ ਇਹ ਬਹੁਤ ਵਧੀਆ ਤੁਹਾਡਾ ਮਤਲਬ ਉਹ ਹੈ, ਸੋਚ ਹੈ, ਕਿਉਂਕਿ ਇਹ ਕੋਈ ਜ਼ਰੂਰੀ ਨਹੀਂ ਗਾ ਵੀ ਜੇ ਇੱਕ ਬੰਦਾ ਹਾਰ ਗਿਆ, ਇੱਕ ਜਿੱਤ ਗਿਆ, ਉਹ ਆਪਸ ਦੇ ਵਿੱਚ ਨਫ਼ਰਤ ਹੋ ਜੇ।
ਹਾਂ ਹਾਂ
ਕੋਈ ਗੱਲ ਨਹੀਂ, ਹਾਰ ਜਿੱਤ ਬਣੀ ਹੋਈ ਹੈ ਤਾਂ ਬੰਦੇ ਮਿਲ ਕੇ ਵੀ ਚੱਲ ਸਕਦੇ ਨੇ।
ਪਰ ਐਤਕੀ ਸਾਡੇ ਪਿੰਡ 'ਚ ਦੇਖੋ ਆਲੇ ਦੁਆਲੇ ਦੇ ਗਵਾਂਢਾਂ 'ਚ ਪਿੰਡਾਂ 'ਚ ਕੀ ਹੋਊ ਪਤਾ ਨਹੀਂ, ਸਾਡੇ ਪਿੰਡ 'ਚ ਐਤਕੀ ਮੈਨੂੰ ਇੰਨਾ ਕੁ ਪਤਾ ਲੱਗ ਰਿਹਾ ਵੀ ਕੋਈ ਜਿੱਤੇ ਹਾਰੇ, ਪਰ ਦੁਬਾਰੋਂ ਮਾਹੌਲ ਭਾਈਚਾਰਾ ਸਾਡਾ ਕਾਇਮ ਹੀ ਰਹੂਗਾ।
ਵਧੀਆ ਗੱਲ, ਕਾਇਮ ਰਹੂਗਾ। ਇਹ ਬਹੁਤ ਵਧੀਆ, ਇਹ ਇਹ ਪੱਖ ਵਧੀਆ, ਕਿਉਂਕਿ ਮੈਨੂੰ ਪਤਾ ਕੀ ਹੈ, ਦੇਖੋ ਮੈਂ ਇੰਨੇ ਲੋਕਾਂ ਨੂੰ ਮਿਲਦਾ ਕਰਦਾ ਨਾ, ਪਰ ਆਹ ਪੱਖ ਮੈਨੂੰ ਵਧੀਆ ਲੱਗਿਆ।
ਪਹਿਲਾਂ ਵੀ ਰਹਿੰਦਾ। ਹਾਂ
ਹਾਲਾਂਕਿ ਮੈਂ ਵੀ ਆਪਣੇ ਪਿੰਡ 'ਚ ਇਹ ਚਾਹੁੰਦਾ ਹੁੰਦਾ ਵੀ ਜੇ ਕੋਈ ਜਿੱਤ ਗਿਆ, ਕੋਈ ਹਾਰ ਗਿਆ, ਕੋਈ ਨਹੀਂ, ਪਰ ਜਿਹੜਾ ਜਿੱਤਿਆ ਉਹ ਉਹ ਕੋਸ਼ਿਸ਼ ਕਰੇ ਹਾਰੇ ਹੋਏ ਬੰਦੇ ਕੋਲ ਵੀ ਚੱਲ ਭਾਈ ਤੂੰ ਵੀ ਨਾਲ ਚੱਲ ਮੇਰੇ, ਆਪਾਂ ਇਕੱਠੇ ਕੰਮ ਕਰਾਂਗੇ।
ਹੂੰ ਹੂੰ ਹਾਂ ਹਾਂਜੀ,
ਕੋਈ ਨਹੀਂ, ਠੀਕ ਹੈ, ਲੋਕਾਂ ਨੇ ਤੈਨੂੰ ਵੋਟ ਨਹੀਂ ਪਾਈ, ਮੈਨੂੰ ਪਾਤੀ, ਦੋ ਵੋਟ ਵੱਧ ਪੈ ਗਈਆਂ, ਮੈਂ ਜਿੱਤ ਗਿਆ, ਕੋਈ ਗੱਲ ਨਹੀਂ, ਪਰ ਆਹ ਤੇਰੀ ਵੀ ਸੋਚ ਤੀ ਆਪਾਂ ਕੰਮ ਕਰਨ ਦੀ, ਮੇਰੀ ਵੀ ਸੋਚ ਹੈ, ਆਪਾਂ ਰਲ ਕੇ ਕਰਦੇ ਹਾਂ।
ਜਿਹਨੂੰ ਮਰਜ਼ੀ ਪਾ ਦੀ। ਹਾਂਜੀ ਹੂੰ ਹਾਂ ਬਾਕੀ ਹੁਣ ਲੋਕਾਂ 'ਤੇ ਡਿਪੈਂਡ ਹੈ ਜੀ, ਦੇਖੋ ਵੀ ਉਹ ਕਿਹਦੇ ਉੱਤੇ ਭਰੋਸਾ ਕਰਦੇ ਨੇ।
ਚਲੋ ਇਹ ਬਹੁਤ ਵਧੀਆ ਗੱਲ ਹੈ। ਹੂੰ
ਇਹ ਤਾਂ ਦੇਖੋ ਲੋਕਾਂ ਦਾ ਪੜ੍ਹਿਆ ਤਾਂ ਜਾਂਦਾ ਨਹੀਂ ਹੈ ਨਾ ਵੀ ਦਿਲ 'ਚ ਕੀ ਚੱਲ ਰਿਹਾ, ਦਿਮਾਗ 'ਚ ਕੀ ਚੱਲਦਾ, ਉਹਦਾ ਲੋਕਾਂ ਨੇ ਦਿਮਾਗ ਲਾਉਣੀ ਪਊ।
ਹੂੰ ਬਿਲਕੁਲ। ਅੱਛਾ,
ਇੱਕ ਨਾ ਜਦੋਂ ਵੋਟਾਂ ਪੈ ਰਹੀਆਂ ਹੁੰਦੀਆਂ ਨੇ, ਇਹ ਸਾਰੇ ਪੰਜਾਬ ਲਈ ਉਹ ਗੱਲ ਹੈ ਮੇਰੀ, ਕਦੇ ਮੇਰੇ ਪਿੰਡ ਵਾਲੇ ਸਮਝਣ ਸਾਡੇ ਕਿਹਾ, ਜਦੋਂ ਲਾਈਨ 'ਚ ਨਹੀਂ ਖੜ੍ਹੇ ਹੁੰਦੇ ਵੋਟਾਂ ਪਾਉਣ ਲਈ, ਉਦੋਂ ਦੋ ਮਿੰਟ ਦੀ ਪੋਲੀਟਿਕਸ ਆਪਣੇ ਪੰਜਾਬੀਆਂ ਨੂੰ, ਚਾਹੇ ਉਹ ਸੈਂਟਰ ਗੌਰਮੈਂਟ ਲਾ ਲਓ, ਚਾਹੇ ਸਟੇਟ ਗੌਰਮੈਂਟ ਲਾ ਲਓ, ਚਾਹੇ ਪਿੰਡ ਦਾ ਸਰਪੰਚ, ਉਹ ਦੋ ਮਿੰਟਾਂ ਦੀ ਪੋਲੀਟਿਕਸ ਸਾਨੂੰ ਪੰਜ ਸਾਲਾਂ ਲਈ ਨਰਕ 'ਚ ਸੁੱਟ ਦਿੰਦੀ ਹੈ।
ਹੂੰ ਹੂੰ ਛਿੜ ਦਿੰਦੀ ਆ ਮੈਂ,
ਸਿਰਫ ਦੋ ਮਿੰਟਾਂ ਦੀ ਪੋਲੀਟਿਕਸ ਹੁੰਦੀ ਆ ਉਹ, ਵੀ ਉੱਥੇ ਜੇ ਮਾੜਾ ਜਿਹਾ ਦਿਮਾਗ ਲਾ ਲੈਣ ਵੀ ਕਿੱਥੇ ਕੀ ਬਣੂ ਯਾਰਾ, ਤਾਂ ਸ਼ਾਇਦ ਉਹ ਪੰਜ ਸਾਲ ਵਧੀਆ ਨਿਕਲ ਜਾਣ ਲੋਕਾਂ ਦੇ।
ਬਿਲਕੁਲ। ਅੱਛਾ, ਆਪਾਂ ਇਹਨੂੰ ਨੇੜੇ ਲਾਉਂਦੇ ਹਾਂ ਇੰਟਰਵਿਊ ਨੂੰ। ਇੱਕ ਇਹ ਗੱਲ ਹੁੰਦੀ ਹੈ ਵੀ ਪਿੰਡਾਂ ਦੇ ਵਿੱਚ ਦਾਰੂ ਪਿਆਲੇ ਨਾਲ ਵੋਟ ਮਿਲਦੀ ਹੈ, ਕੋਈ ਬੰਦਾ
ਹੂੰ
ਜਿਵੇਂ ਕਿਸੇ ਪਰਿਵਾਰ ਨੂੰ ਕੂਲਰ ਦੇਤਾ ਜੀ, ਕੋਈ ਏਸੀ ਦੇਤਾ ਜੀ, ਜਾਂ ਮਤਲਬ ਵੋਟ ਲੈਣ ਦੇ ਢੰਗ ਨੇ।
ਹੂੰ
ਕੋਈ ਬੰਦਾ ਕਹਿੰਦਾ ਵੀ ਮੈਂ ਕੋਈ ਖਰਚਾ ਨਹੀਂ ਕਰਦਾ, ਪਿੰਡ ਦਾ ਕੰਮ ਕਰੂੰਗਾ, ਪਰ ਮੈਨੂੰ ਵੋਟ ਦਿਓ।
ਹੂੰ
ਹੁਣ ਕਿਵੇਂ ਸੋਚਦੇ ਹੋ, ਜਿਹੜਾ ਬੰਦਾ ਇੱਕ ਖਰਚਾ ਕਰ ਰਿਹਾ, ਕਿ ਉਹ ਦੁਬਾਰਾ ਵਾਪਸ ਕੱਢੂਗਾ ਨਹੀਂ?
ਹੂੰ ਹਾਂ, ਜਿਹੜਾ ਲਾਊਗਾ ਜੀ ਦਸ ਵੀਹ ਲੱਖ ਉਹਦਾ ਕੱਢੂਗਾ, ਪਰ ਨਾ ਲਾਓ ਜੇ ਨਹੀਂ ਜ਼ਰੂਰੀ ਹੈ ਥੋੜ੍ਹੀ ਹੈ।
ਕੱਢੂਗਾ,
ਇਹ ਤਾਂ ਸੋਚ ਗੰਦੀ ਆ ਉਹ ਬੰਦੇ ਦੀ ਜਿਹੜਾ ਪੈਸੇ ਲਾ ਕੇ ਸਰਪੰਚੀ ਲੈਂਦਾ। ਬਿਨਾਂ ਪੈਸੇ ਤੋਂ ਸਰਪੰਚੀ ਲਓ ਸਵਾਤ ਸਾਲੀ ਆਪ ਘੱਟੋ ਘੱਟ ਇਹ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਸਾਡੀ ਇੱਜ਼ਤ ਕਿੰਨੀ ਕੁ ਆ ਪਿੰਡ 'ਚ, ਇਹ ਤਾਂ ਪਤਾ ਲੱਗ ਜਾਂਦਾ ਬੰਦੇ ਨੂੰ।
ਪਰ ਲੋਕ ਨਹੀਂ ਪਾਉਂਦੇ, ਲੋਕ ਨਹੀਂ।
ਜੇ ਬਿਨਾਂ ਸਰਪੰਚੀ ਤੋਂ ਹੁਣ ਮੈਂ ਲੜੂੰਗਾ ਬਾਈ ਪੈਸੇ ਤੋਂ ਬਿਨਾਂ, ਸੌਰੀ, ਨਾ ਮੈਂ ਦਾਰੂ ਪਿਆਵਾਂ, ਨਾ ਮੈਂ ਕਿਸੇ ਨੂੰ ਕੋਈ ਭੁੱਕੀ ਫੀਮ, ਮੈਂ ਨਹੀਂ ਦਿੰਦਾ ਕਿਸੇ ਨੂੰ ਕੁਛ ਵੀ, ਠੀਕ ਹੈ ਨਾ।
ਹੂੰ ਹੂੰ ਵੈਰੀ ਗੁੱਡ। ਹੂੰ
ਮੈਂ ਘੱਟੋ ਘੱਟ ਇਹ ਤਾਂ ਪਤਾ ਲੱਗ ਜੂ ਮੈਨੂੰ ਵੀ ਮੇਰੇ ਨਾਲ ਕਿੰਨੇ ਕੁ ਚਾਹੁਣ ਵਾਲੇ ਨੇ।
ਕਿੰਨੇ ਕੁ ਚਾਹੁਣ ਵਾਲੇ ਨੇ? ਇਹ
ਉਹ ਪੈਸੇ ਲੈ ਕੇ ਤਾਂ ਬਾਈ ਜਿੰਨੇ ਮਰਜ਼ੀ ਖਰੀਦ ਲੈ ਬੰਦੇ, ਉਹਦਾ ਕੀ ਫਾਇਦਾ ਹੈ।
ਨਹੀਂ ਨਹੀਂ ਇਹ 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 ਕੋਈ ਚਲੋ ਮੈਂ ਇਹਦੇ 'ਚ ਨਾ ਦੇਖੋ ਸ਼ੈਲੀ ਵੀਰੇ, ਮੈਂ ਦੋਸਤੋ ਇਹ ਮੇਰੇ ਪਰਿਵਾਰ ਨੇ, ਮੇਰੇ ਇਲਾਕੇ ਦੇ ਪਿੰਡ ਨੇ, ਮੈਂ ਪਿਛਲੇ ਪੱਚੀ ਸਾਲ ਤੋਂ ਇਸ ਇਲਾਕੇ ਦੇ ਵਿੱਚ ਪੱਤਰਕਾਰੀ ਕਰਦਾ। ਮੇਰੇ ਇਹ ਸਾਰੇ ਭਰਾ ਹੀ ਨੇ, ਪੜ੍ਹਦੇ ਰਹੇ ਨੇ ਨਾਲ। ਪਰ ਗੱਲ ਇਹ ਆ ਵੀ ਇਹਦੇ 'ਚ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਹੁੰਦੀਆਂ ਨੇ, ਖਾਸ ਕਰਕੇ ਇਹ ਦੋ ਤਿੰਨ ਤਰੀਕੇ ਦੀ ਵੋਟ ਹੁੰਦੀ ਆ। ਇੱਕ ਲਾਣੇ ਦੀ ਵੋਟ ਪਰਿਵਾਰਾਂ ਦੀ, ਇੱਕ ਹੋ ਗਿਆ ਜੀ ਉਹ ਸਾਹਮਣੇ ਵਾਲੇ ਬੰਦੇ ਨਾਲ ਮੇਰੀ ਬਣਦੀ ਨਹੀਂ ਯਾਰ, ਮੈਂ ਤਾਂ ਇਹਨੂੰ ਵੋਟ ਪਾਊਂ, ਉਹਨੂੰ ਨਹੀਂ ਪਾਉਂਦਾ, ਠੀਕ ਹੈ।
ਹੂੰ ਹਾਂ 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 ਠੀਕ ਹੈ ਜੀ।
ਇੱਕ ਇਹ ਹੋ ਗਿਆ।
ਹੂੰ
ਇੱਕ ਇੱਕ ਅਗਲਾ ਕਹਿੰਦਾ ਯਾਰ ਵੀ ਉਹਨੂੰ ਵੋਟ ਨਹੀਂ ਪਾਉਣੀ, ਇਹਨੇ ਮੇਰਾ ਫਲਾਣਾ ਕੰਮ, ਬੰਦਾ ਚਾਹੇ ਉਹ ਚੰਗਾ ਹੀ ਹੋਵੇ, ਸ਼ੈਲੀ ਨੂੰ ਚੰਗਾ ਹੈ, ਠੀਕ ਹੈ, ਸ਼ੈਲੀ ਨੇ ਕਿਸੇ ਕੰਮ ਉਹਦੇ ਕੋਈ ਛੋਟੀ ਮੋਟੀ ਗੱਲ ਹੋ ਗਈ, ਅਗਲਾ ਕਹਿੰਦਾ ਫਲਾਣੇ ਟਾਈਮ 'ਚ ਮੇਰਾ ਫਲਾਣਾ ਕੰਮ ਇਹਨੇ ਇੱਦਾਂ ਖਰਾਬ ਕਰਤਾ, ਮੈਂ ਫਲਾਣੇ ਨੂੰ ਵੋਟ ਪਾ ਦੂੰ, ਉਹ ਚਾਹੇ ਬੰਦਾ ਮਾੜਾ ਹੋਵੇ ਦੂਜਾ।
ਹੂੰ ਹੂੰ ਹਾਂ
ਮੈਂ ਦੇਖੋ ਮੈਂ ਅੰਮ੍ਰਿਤਪਾਲ ਦੀ ਗੱਲ ਨਹੀਂ ਕਰਦਾ, ਮੈਂ ਬੱਬੂ ਦੀ ਗੱਲ ਨਹੀਂ ਕਰਦਾ, ਉਹਦਾ ਕਹਿਣ 'ਚ ਗੱਲ ਕਰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕਈ ਵਾਰ ਜਿਹਨੂੰ ਤੁਸੀਂ ਵੋਟ ਨਹੀਂ ਪਾ ਰਹੇ ਹੁੰਦੇ, ਕਈ ਵਾਰ ਬੰਦਾ ਚੰਗਾ ਹੁੰਦਾ ਪਰ ਕੋਈ ਰੀਜ਼ਨ ਬਣ ਜਾਂਦਾ, ਉਹਨੂੰ ਵੋਟ ਨਹੀਂ ਪਾਉਂਦੇ।
ਹੂੰ ਹੂੰ
ਮੈਂ ਇਹ ਗੱਲ ਕਹਿਣਾ ਵੀ ਵੋਟ ਤੁਸੀਂ ਉੱਥੇ ਪਾਓ ਜਿੱਥੇ ਬੰਦਾ ਚੰਗਾ।
ਹਾਂ
ਪੰਜ ਸਾਲ ਪਛਤਾਉਣ ਦੀ ਬਜਾਏ ਤੁਸੀਂ ਵੋਟ ਕਈ ਵਾਰ ਤਾਂ ਨਹੀਂ ਪਾਉਂਦੇ ਵੀ ਉਹਦੇ ਨਾਲ ਤਾਂ ਜੀ ਦਰਸ਼ਨ ਸ਼ਰਮਾ ਜੀ ਫਿਰਦੇ ਨੇ, ਮੈਂ ਨਹੀਂ ਪਾਉਂਦਾ।
ਹੂੰ ਹਾਂ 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 ਹੁੰਦਾ ਜੀ।
ਦਰਸ਼ਨ ਸ਼ਰਮੇ ਨਾਲ ਦਰਸ਼ਨ ਸ਼ਰਮੇ ਨਾਲ ਨਹੀਂ ਬਣਦੀ ਹੋਣੀ, ਸ਼ੈਲੀ ਨੂੰ ਵੋਟ ਤਾਂ ਪਾ ਯਾਰ ਜੇ ਸ਼ੈਲੀ ਹੈ ਨਾ।
ਹੂੰ ਹਾਂ ਹਾਂਜੀ ਹਾਂ।
ਮੇਰੇ ਕਹਿਣ ਦਾ ਮਤਲਬ ਇਵੇਂ ਦੇ ਬੰਦਿਆਂ ਨੂੰ ਕਿਵੇਂ ਦੇਖਦੇ ਹੋ? ਠੀਕ ਆ, ਤੁਸੀਂ ਪੈਸਾ ਨਹੀਂ ਲਾਓਗੇ, ਦਾਰੂ ਨਹੀਂ ਪਿਆਉਂਗੇ, ਪਰ ਵੋਟ ਬਹੁਤ ਤਰੀਕੇ ਤਰ੍ਹਾਂ ਦੀ ਵੋਟ ਹੁੰਦੀ ਹੈ।
ਹੂੰ ਹੂੰ
ਕੋਈ ਲਾਣੇ ਦੀ ਵੋਟ ਹੁੰਦੀ ਹੈ, ਮੇਰੀ ਬਰਾਦਰੀ ਹੈ, ਮੇਰੀ ਰਿਸ਼ਤੇਦਾਰੀ ਹੈ।
ਹੂੰ ਹੂੰ ਹਾਂ ਹੂੰ
ਇੱਕ ਪਾਸੇ ਅਗਲਾ ਕਹਿੰਦਾ ਯਾਰ ਵੀ ਨਾ ਨਾ ਯਾਰ ਮੈਂ ਅੰਮ੍ਰਿਤਪਾਲ ਨੂੰ ਵੋਟ ਨਹੀਂ ਪਾਉਂਦਾ, ਉਹਦੇ ਨਾਲ ਤਾਂ ਉਹ ਫਲਾਣੇ ਫਲਾਣੇ ਦੋ ਫਿਰਦੇ ਨੇ, ਮੈਂ ਉਹਨੂੰ ਵੋਟ ਨਹੀਂ ਪਾਉਂਦਾ।
ਹਾਂ ਹੂੰ
ਐਵੇਂ ਦੀ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਇਹ ਹਾਂ ਜਿਹੜਾ ਲਾਣੇ ਦੀ ਗੱਲ ਹੈ ਜੀ।
ਮਤਲਬ ਲੋਕਾਂ ਨੂੰ ਸੁਨੇਹਾ ਕੀ ਦਿੱਤੇ ਰਹੇ ਹੋ ਇਹ ਚੀਜ਼ 'ਚ?
ਹਾਂ, ਦੇਖੋ ਸਭ ਤੋਂ ਵੱਡਾ ਤਾਂ ਕੰਮ ਇਹ ਹੈ ਵੀ ਜਿਹੜਾ ਆਪਦਾ ਲਾਣਾ ਹੁੰਦਾ ਸਭ ਉਹ ਸਰਪੰਚ ਉਹਨੂੰ ਖੜਾ ਹੋਣਾ ਚਾਹੀਦਾ ਜਿਹਦੇ ਨਾਲ ਲਾਣਾ ਹੈ।
ਹੂੰ
ਲਾਣੇ ਤੋਂ ਉੱਪਰ ਹੋ ਕੇ ਨਾ ਚੱਲੋ ਕਦੇ ਵੀ। ਲਾਣੇ ਤੋਂ ਬਾਅਦ ਫਿਰ ਗਵਾਂਢ ਅਤੇ ਫਿਰ ਪਿੰਡ ਆ। ਮੇਰੇ ਹਿਸਾਬ ਨਾਲ ਤਾਂ ਮੇਰਾ ਲਾਣਾ ਵੀ ਮੇਰੇ ਨਾਲ ਆ, ਮੇਰਾ ਪਿੰਡ ਵੀ ਮੇਰੇ ਨਾਲ ਹੈ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ, ਮੰਨ ਲਓ ਲਾਣਾ ਹੈ, ਉਹਦੇ ਵਿੱਚ ਬੰਦਾ ਹੁਣ ਲਾਣੇ ਸਾਰੇ ਸੌ ਪਰਸੈਂਟ ਤਾਂ ਚੰਗੇ ਨਹੀਂ ਨਾ ਹੋ ਸਕਦੇ, ਮੰਦੇ ਮਾੜੇ ਚੰਗੇ ਸਭ ਚੱਲਦੇ ਨੇ।
ਹੂੰ ਹੂੰ ਹੁੰਦੇ ਨੇ ਜੀ, ਹੁੰਦੇ ਨੇ।
ਜੇ ਉਹਦੇ ਵਿੱਚ ਮੰਨ ਲਓ ਬੰਦਾ ਕੋਈ ਉਵੇਂ ਦਾ ਖੜਾ ਹੋ ਗਿਆ ਜਿਹੜਾ ਮੰਨ ਲਓ ਸਹੀ ਨਹੀਂ ਹੈਗਾ, ਮੰਨ ਲਓ ਵੀ ਮੈਂ ਮੈਂ ਕਹਿ ਲਾਂ ਵੀ ਬੱਬੂ ਆ, ਚਲ ਮੈਂ ਆਪਣਾ ਭਰਾ ਹੈ ਵੈਸੇ ਕਹਿਣ 'ਚ ਕਹਿੰਦਾ, ਬੱਬੂ ਬੰਦਾ ਮਾੜਾ ਮੰਨ ਲਓ, ਉਹ ਉਹਦਾ ਲਾਣਾ ਹੋਊਗਾ, ਬੰਦਾ ਉਹ ਮਾੜਾ, ਮੰਨ ਲਓ ਲਾਣਾ ਬੰ ਲਾਣੇ ਵੱਲ ਲਾਣੇ ਨੂੰ ਦੇਖ ਕੇ ਵੋਟ ਪਾਵੇ ਕਿ ਬੰਦਾ ਦੇਖ ਕੇ ਵੋਟ ਪਾਵੇ?
ਹਾਂ, ਮੈਂ ਸਮਝ ਗਈ ਤੁਹਾਡੀ ਗੱਲ। ਹੂੰ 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 ਹੂੰ
ਮਤਲਬ ਇਹ ਪੁੱਛ ਸਵਾਲ ਹੈ ਮੇਰਾ।
ਹਾਂ, ਨਹੀਂ ਜੀ, ਲਾਣੇ ਨੂੰ ਦੇਖ ਕੇ ਨਾ, ਵੈਸੇ ਹੁੰਦਾ ਪਿੰਡਾਂ 'ਚ ਇਹ ਵੀ ਉਹਦੇ ਨਾਲ ਤਾਂ ਉਹ ਵੀ ਉਹ ਪਤਾ ਕੀ ਹੁੰਦਾ ਵੀ ਯਾਰ ਉਹ ਨਾਲ ਫਿਰਦੇ ਨੇ ਦੋ ਤਿੰਨ ਉਹਦੇ, ਇਹਨੂੰ ਕਿਹੜੀ ਕਰਨ ਦੇਣਗੇ ਸਰਪੰਚ ਤਾਂ ਆਪ ਹੀ ਕਰਨਗੇ, ਐਂ ਹੁੰਦਾ ਨਾ।
ਹਾਂ, ਇਹੀ ਪਿੰਡਾਂ 'ਚ। ਹਾਂ ਹਾਂ, ਇਹੀ ਸਵਾਲ ਹੈ ਮੇਰਾ। ਮੰਨ ਲਓ ਹੁਣ ਆਪਣੀ ਲਾਸਟ 'ਚ ਇਹ ਗੱਲ ਆ ਵੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਦੇਣਾ ਚਾਹੁੰਦੇ ਹੋ ਆਪਣੇ ਪੰਜਾਬ ਦੇ ਪਿੰਡਾਂ ਨੂੰ, ਆਪਣੇ ਇਲਾਕੇ ਦੇ ਪਿੰਡਾਂ ਨੂੰ, ਵੀ ਕਿਵੇਂ ਦੇ ਸਰਪੰਚ ਚੁਣੋ, ਤੇ ਤੁਹਾਡੀ ਕੀ ਸੋਚ ਹੈ, ਲੋਕਾਂ ਨੂੰ ਕੀ ਸੁਨੇਹਾ, ਵੋਟਰਾਂ ਨੂੰ ਕੀ ਸੁਨੇਹਾ, ਤੇ ਆਪਣੇ ਪਿੰਡ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਠੀਕ ਹੈ। ਮੇਰੀ ਤਾਂ ਜੀ ਦੇਖੋ ਇਹੀ ਗੱਲ ਹੈ ਵੀ ਸਰਪੰਚ ਇੱਕ ਪਿੰਡ 'ਚ ਖੜਾ ਹੁੰਦਾ, ਦੋ ਦੋ ਤਾਂ ਹੁੰਦੇ ਹੁੰਦੇ ਨੇ, ਤਿੰਨ ਵੀ ਹੁੰਦੇ ਨੇ, ਕਿਸੇ 'ਚ ਪੰਜ ਪੰਜ ਵੀ ਹੁੰਦੇ ਨੇ।
ਹੂੰ
ਕਿਸੇ ਲਾਣੇ ਲੂਣੇ ਨਾ ਦੇਖੋ ਯਾਰ, ਨਾ ਕਿਸੇ ਨੂੰ ਮਾੜੇ ਚੰਗੇ ਨੂੰ ਦੇਖੋ ਉਹਦੇ ਨਾਲ ਫਿਰਦਾ।
ਹੂੰ
ਜਿਹੜਾ ਸਰਪੰਚੀ ਦੀ ਉਮੀਦਵਾਰ ਲੜ ਰਿਹਾ ਚੋਣਾਂ, ਸਿਰਫ ਉਹਦੇ ਬਾਰੇ ਸੋਚੋ ਵੀ ਇਹ ਬੰਦਾ ਕਿਸੇ ਦੀ ਧਾੜ ਝੱਲਣ ਵਾਲਾ ਹੈਗਾ ਜਾਂ ਇਹ ਬੰਦਾ ਕੁਛ ਕਰ ਸਕਦਾ, ਜਿਹਦੀ ਸੋਚ ਕਹੀ ਜੇ ਪਿੰਡ 'ਚ।
ਹਾਂ ਹਾਂ ਹੂੰ
ਮੈਂ ਹੁਣ ਮੈਨੂੰ ਇਕਤਾਲੀ ਸਾਲ ਦਾ ਹੋ ਗਿਆ, ਮੈਂ ਇਕਤਾਲੀ ਸਾਲ ਬਾਹਮਣ ਮਾਜਰੇ ਚਲਾਏ ਨੇ ਮੈਨੇ, ਤਾਂ ਤਕਰੀਬਨ ਲੋਕਾਂ ਨੂੰ ਪਤਾ ਹੀ ਹੁੰਦਾ ਵੀ ਇਹ ਬੰਦਾ ਕਿਹੋ ਜਿਹਾ।
ਬਿਲਕੁਲ। ਹੂੰ ਹੂੰ
ਤਾਂ ਮੈਂ ਕਹਿੰਦਾ ਵੀ ਜਿਹੜਾ ਖੜਾ ਕੈਂਡੀਡੇਟ ਆ ਉਹਨੂੰ ਦੇਖ ਕੇ ਵੋਟ ਪਾਓ।
ਬਿਲਕੁਲ।
ਨਾਲ ਤਾਂ ਜੀ ਦੇਖੋ ਚੰਗੇ ਮਾੜੇ ਹੁੰਦੇ ਨੇ, ਜੇ ਕੋਈ ਚਾਚਾ ਮੇਰਾ ਮਾੜਾ ਹੈ ਤਾਂ ਮੈਂ ਚਾਚੇ ਨੂੰ ਨਹੀਂ ਕਹਿ ਸਕਦਾ ਵੀ ਤੂੰ ਮੇਰੇ ਨਾਲ ਨਾ, ਫੁੱਫੜਾ ਹੈ ਮੇਰਾ ਇਹਨੂੰ ਵੀ ਨਹੀਂ ਕਹਿ ਸਕਦਾ।
ਹਾਂ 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 ਹਾਂ, ਚੱਲਣਾ ਪਊਗਾ।
ਇਹ ਤਾਂ ਦੇਖੋ ਜੀ ਨਾਲ ਚੱਲਣਗੇ ਹਰੇਕ ਦੇ, ਚੱਲਣਾ ਪਊ, ਇਹ ਮਜਬੂਰੀ ਹੈ।
ਹਾਂ ਹਾਂ
ਪਰ ਤੁਸੀਂ ਦੇਖੋ ਵੀ ਸਰਪੰਚ ਕਿਹੜਾ ਬਣ ਰਿਹਾ, ਠੀਕ ਹੈ ਨਹੀਂ, ਉਹਦੀ ਦੇਖੋ ਵੀ ਪਿੰਡ 'ਚ ਕਿਵੇਂ ਆ ਬੰਦੇ ਦੀ ਲੜਾਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਤੇ ਆਮ ਲੋਕਾਂ ਨੂੰ, ਹੋਰ ਪਿੰਡਾਂ ਨੂੰ ਕੀ ਸੁਨੇਹਾ ਦਿਓਗੇ ਵੀ ਕਿੱਦਾਂ ਦਾ ਸਰਪੰਚ ਚੁਣੋ ਤੁਸੀਂ?
ਬਾਈ ਜੀ ਜਿਹੜਾ ਤੁਹਾਨੂੰ ਨਸ਼ਾ ਬੰ ਪੈਸੇ ਵੰਡੂ ਤੇ ਨਸ਼ਾ ਵੰਡੂ, ਉਹ ਤੋਂ ਪਰਾਂ ਰਹੋ।
ਹਾਂ ਹਾਂ
ਜਿਹੜਾ ਬੰਦਾ ਪੜ੍ਹਿਆ ਲਿਖਿਆ ਤੇ ਥੋੜ੍ਹਾ ਜਿਹਾ ਇਹ ਚੀਜ਼ ਨਹੀਂ ਕਰ ਸਕਦਾ, ਕਈ ਵਾਰ ਐਂ ਵੀ ਹੁੰਦਾ ਨਾ, ਕਈ ਵਾਰ ਬੰਦੇ ਦੇ ਘਰ 'ਚ ਗੁੰਜਾਇਸ਼ ਨਹੀਂ ਹੁੰਦੀ ਯਾਰ ਦਾਰੂ ਪੀਣ ਵਾਲੀ ਲੋਕਾਂ ਨੂੰ।
ਹਾਂ ਹਾਂ ਬਿਲਕੁਲ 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 ਬਿਲਕੁਲ।
ਇਹਦੇ ਨਾਲ ਤਾਂ ਜਿੱਦਣ ਹਾਂ ਪਰ ਨਹੀਂ ਹੁੰਦੀ, ਪਰ ਇਹਦੇ ਨਾਲ ਤਾਂ ਜਿੱਦਣ ਕੋਈ ਬੰਦਾ ਸਰਪੰਚ ਬਣ ਗਿਆ, ਮੈਂ ਤਾਂ ਮੇਰੇ ਪਿੰਡ 'ਚ ਜਿਹੜੇ ਦੋ ਮੇਰੇ ਇੱਕ ਚਾਚਾ ਇੱਕ ਭਾਈ ਖੜ੍ਹੇ, ਮੈਂ ਉਹਨਾਂ ਨੂੰ ਵੀ ਕਹਿਣਾ ਵੀ ਵੀਰੇ ਆਪਦਾ ਘਰ ਬਰਬਾਦ ਨਾ ਕਰਿਓ, ਠੀਕ ਹੈ ਨਾ, ਪੈਸਾ ਨਾ ਖਰਾਬ, ਮਾੜੀ ਦਾਰੂ ਪੀਣਗੇ ਲੋਕ, ਲੜਦੇ ਨੇ ਘਰੇ ਜਾ ਕੇ, ਉੱਧਰ ਅਸੀਸਾਂ ਹੀ ਮਿਲਦੀਆਂ ਨੇ ਘਰੋਂ।
ਬੰਦਾ ਵਧੀਆ ਹੁੰਦਾ, ਮਤਲਬ ਗੁੰਜਾਇਸ਼ ਨਹੀਂ ਹੁੰਦਾ। ਹੂੰ ਹੂੰ
ਵੀ ਉਹੀ ਪੈਸਾ ਜਿਹੜਾ ਬਚਾਉਣ ਵਾਲਾ ਹੈ, ਜੇ ਜੇ ਤੁਹਾਡੇ ਜੋ ਤਿੰਨਾਂ 'ਚੋਂ ਕੋਈ ਵੀ ਬਣਦਾ ਹੈ, ਉਸ ਦਿਨ ਦੋ ਦਿਨ ਬਈ ਪਿੰਡ ਦੇ ਵਿੱਚ ਲੰਗਰ ਲਾਓ, ਰੋਟੀ ਚਾਹ ਪਾਣੀ ਲੰਗਰ ਲਾ ਦਿਓ ਮੰਦਰ ਦੇ ਵਿੱਚ, ਠੀਕ ਹੈ ਨਾ, ਲੋਕ ਖਾਣ ਯਾਰ, ਕੋਈ ਚੰਗੇ ਬੱਚੇ ਵੀ ਖਾਣਗੇ।
ਜਿੱਤ ਗਏ। ਹੂੰ ਹਾਂ, ਰੋਟੀ ਪਾਣੀ ਖਵਾਓ।
ਹੁਣ ਦਾਰੂ ਬੱਚੇ ਤਾਂ ਪੀਂਦੇ ਨਹੀਂ ਨਾ, ਭੁੱਕੀ ਵੀ ਖਾਣ, ਉਹਦੇ ਬੱਚੇ ਵੀ ਖਾਣ, ਬੁੜੇ ਵੀ ਖਾਣ, ਬੁੜੀਆਂ ਵੀ ਖਾਣ, ਸਾਰੇ ਪਿੰਡ ਖਾਵੇ ਰੱਜ ਕੇ, ਆਉਣ ਜਾਣ ਵਾਲੇ ਵੀ ਖਾਣ।
ਹੂੰ
ਸਾਡੇ ਤਾਂ ਉਰੇ ਲੱਗਦਾ ਲੰਗਰ, ਖੇੜੀ ਦੇ ਵੀ ਆਉਂਦੇ ਨੇ, ਸਿਹਾਲ ਦੇ ਵੀ, ਸਾਰੇ ਖਾ ਕੇ ਜਾਂਦੇ ਨੇ ਬਾਈ, ਨਾਲੇ ਸਾਰਿਆਂ ਦਾ ਆਸ਼ੀਰਵਾਦ ਮਿਲਦਾ, ਬਹਾਨੇ ਨਾਲ।
ਬਿਲਕੁਲ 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 ਬਿਲਕੁਲ। ਬਿਲਕੁਲ ਬਿਲਕੁਲ। ਇਹ ਸਾਡੇ ਨਾਲ ਵੀਰ ਸ਼ੈਲੀ ਸ਼ਰਮਾ ਸਾਡੇ ਨਾਲ ਸੀਗਾ, ਗੱਲਬਾਤ ਕੀਤੀ ਹੈ। ਤੁਹਾਨੂੰ ਕਿਵੇਂ ਦੀ ਗੱਲਬਾਤ ਲੱਗੀ ਹੈ? ਚਲੋ, ਇਹ ਇੰਟਰਵਿਊ ਬ੍ਰਾਹਮਣ ਮਾਜਰਾ ਦੇ ਜਿਹੜੇ ਸਰਪੰਚੀ ਦੀ ਚੋਣ ਲੜ ਰਹੇ ਨੇ ਉਹ ਕੈਂਡੀਡੇਟਾਂ ਦੀ ਹੈ। ਬੇਸ਼ੱਕ ਇਹ ਇੰਟਰਵਿਊ ਪਿੰਡ ਬ੍ਰਾਹਮਣ ਮਾਜਰਾ ਦੇ ਲੋਕ ਹੀ ਦੇਖਣਗੇ, ਪਰ ਮੇਰੇ ਇੱਕ ਰਿਕੁਐਸਟ ਹੈ ਵੀ ਨੇੜਲੇ ਪਿੰਡਾਂ ਦੇ ਹੋਰ ਜਿਹੜੇ ਜਾਣਦੇ ਨੇ ਇਹਨਾਂ ਨੂੰ, ਉਹ ਵੀ ਦੇਖੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਸੀਂ ਵੀ ਸਰਪੰਚੀ ਦੀ ਚੋਣ ਦੇ ਵਿੱਚ ਲੰਘਣਾ ਜਾਂ ਤੁਸੀਂ ਖੜ੍ਹੇ ਹੋਣਾ ਜਾਂ ਤੁਸੀਂ ਵੋਟ ਪਾਉਣੀ ਆ ਦੂਜੇ ਆਪਦੇ ਕੈਂਡੀਡੇਟ ਨੂੰ। ਇਹਨਾਂ ਦੀਆਂ ਗੱਲਾਂ ਸੁਣ ਕੇ, ਜਿਹੜੀਆਂ ਹੋਰ ਇੰਟਰਵਿਊਜ਼ ਆਉਣਗੀਆਂ ਉਹਨਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਫੈਸਲਾ ਇਹ ਕਰਨਾ। ਜਿਵੇਂ ਸ਼ੈਲੀ ਦੀ ਗੱਲ ਮੈਨੂੰ ਇਹ ਚੰਗੀ ਲੱਗੀ ਵੀ ਯਾਰ ਕਈ ਵਾਰ ਬੰਦਾ ਗੁੰਜਾਇਸ਼ ਨਹੀਂ ਹੁੰਦਾ, ਵੀ ਬੰਦਾ ਵਧੀਆ ਹੁੰਦਾ, ਉਹਦੀ ਸੋਚ ਚੰਗੀ ਹੁੰਦੀ ਹੈ, ਪਰ ਉਹ ਸਰਪੰਚੀ ਤਾਂ ਨਹੀਂ ਲੜ ਪਾਉਂਦਾ ਕਿਉਂਕਿ ਗੁੰਜਾਇਸ਼ ਨਹੀਂ ਹੁੰਦੀ। ਇਸ ਕਰਕੇ ਜੇ ਤੁਸੀਂ ਦਾਰੂ ਦੇ ਪਿੱਛੇ ਵੋਟ ਪਾਉਣੀ ਹੈ, ਤੁਸੀਂ ਖਾਣ ਪੀਣ ਪਿੱਛੇ ਵੋਟ ਪਾਉਣੀ ਹੈ, ਫਿਰ ਪੰਜ ਸਾਲ ਤੁਸੀਂ ਅਗਲੇ ਨੂੰ ਬਲੇਮ ਨਹੀਂ ਕਰ ਸਕਦੇ ਯਾਰ ਕੰਮ ਨਹੀਂ ਕੀਤਾ। ਫਿਰ ਕੰਮ ਅਗਲਾ ਕਰੇ ਨਾ ਕਰੇ, ਕਿਉਂਕਿ ਤੁਹਾਡੇ ਤੋਂ ਵੋਟ ਇੱਕ ਕਿਸਮ ਦੀ ਮੁੱਲ ਲਈ ਗਈ ਹੈ, ਚਾਹੇ ਦਾਰੂ ਦੇ ਕੇ ਮੁੱਲ ਲਈ ਹੈ, ਪੈਸੇ ਦੇ ਕੇ ਮੁੱਲ ਲਈ ਹੈ, ਖਵਾ ਪਿਆ ਕੇ ਮੁੱਲ ਲਈ ਹੈ, ਜਿਵੇਂ ਵੀ ਲਈ ਹੈ। ਹਾਂ, ਜਿੱਤਣ ਤੋਂ ਬਾਅਦ ਜਿਵੇਂ ਸ਼ੈਲੀ ਨੇ ਕਿਹਾ ਵੀ ਤੁਸੀਂ ਲੰਗਰ ਪਾਣੀ ਲਾਓ ਜਾਂ ਤੁਸੀਂ ਕੁਛ ਵੀ ਕਰ ਸਕਦੇ ਹੋ, ਉਹ ਇੱਕ ਖੁਸ਼ੀ ਵਾਲਾ ਹੋ ਗਿਆ ਇੱਕ ਦਿਨ ਲਈ, ਦੋ ਦਿਨ ਲਈ। ਪਰ ਜਿਹੜਾ ਇੱਕ ਇੱਕ ਮਹੀਨਾ ਵੀਹ ਵੀਹ ਦਿਨ ਤੁਸੀਂ ਲੰਗਰ ਲਾ ਕੇ ਰੱਖਣਾ, ਵੀ ਜੇ ਛੋਟਾ ਪਿੰਡ ਵੀ ਹੈ ਤਾਂ ਵੀ ਅੱਠ ਦਸ ਲੱਖ ਰੁਪਇਆ ਖਰਚਾ ਨਹੀਂ, ਵੱਡਿਆਂ 'ਚ ਤਾਂ ਮਤਲਬ ਵੀਹ ਵੀਹ ਪੱਚੀ ਪੱਚੀ ਲੱਖ ਤੋਂ ਉੱਪਰ ਲੰਘ ਜਾਂਦੀ ਹੈ ਗੱਲ। ਇਸ ਗੱਲ ਕਰਕੇ ਵੀ ਜੇ ਤੁਸੀਂ ਸਰਪੰਚੀ ਦੀ ਚੋਣ ਦੇ ਵਿੱਚ ਤੁਸੀਂ ਆਪ ਸਰਪੰਚੀ ਲੜਨੀ ਹੈ ਜਾਂ ਤੁਸੀਂ ਵੋਟ ਪਾਉਣੀ ਆ, ਤਾਂ ਇਹ ਗੱਲਾਂ ਦਾ ਖਿਆਲ ਜ਼ਰੂਰ ਰੱਖਿਓ। ਇੱਕ ਮੇਰੀ ਬੇਨਤੀ ਹੈ ਬ੍ਰਾਹਮਣ ਮਾਜਰਾ ਦੇ ਦੇਖਣ ਵਾਲੇ ਦਰਸ਼ਕਾਂ ਨੂੰ ਅਤੇ ਨੇੜਲੇ ਪਿੰਡ ਜਿਹੜੇ ਜੀ ਪੀ ਐਸ ਪੰਜਾਬੀ ਨਿਊਜ਼ ਨੂੰ ਦੇਖ ਰਹੇ ਨੇ, ਕਿਉਂਕਿ ਮੇਰੇ ਦੋ ਚੈਨਲ ਨੇ, ਅਲਫਾਜ਼ ਚੈਨਲ ਹੈ ਜਿਨ੍ਹਾਂ 'ਤੇ ਹੋਰ ਸਟੋਰੀਜ਼ ਆਪਣਾ ਚੱਲਦੀਆਂ ਨੇ ਅਲਫਾਜ਼ 'ਤੇ, ਅਤੇ ਜਿਹੜੀਆਂ ਸਾਡੇ ਇਲਾਕੇ ਦੇ ਮੁੱਦੇ ਨੇ ਉਹਨਾਂ ਲਈ ਮੈਂ ਆਪਣਾ ਇੱਕ ਚੈਨਲ ਜੀ ਪੀ ਐਸ ਪੰਜਾਬੀ ਬਣਾਇਆ। ਜਿਹੜੀਆਂ ਲੋਕਲ ਸਾਡੇ ਸਮੱਸਿਆਵਾਂ ਨੇ, ਲੋਕਲ ਮੁੱਦੇ ਨੇ, ਜਾਂ ਜਿਹੜੀ ਹੁਣ ਸਰਪੰਚੀ ਦੀ ਜਿਹੜੀ ਚੋਣ ਚੱਲ ਰਹੀ, ਪ੍ਰਕਿਰਿਆ ਚੱਲ ਰਹੀ ਹੈ, ਉਹ ਵੀ ਪਿੰਡ ਪਿੰਡ ਜਾ ਕੇ ਅਤੇ ਪਿੰਡਾਂ ਦੀ ਜਿਹੜੀ ਗੱਲਬਾਤ ਲੋਕਾਂ ਤੱਕ ਲਿਜਾਈ ਜਾਵੇ। ਮੇਰੀ ਬੇਨਤੀ ਹੈ ਬ੍ਰਾਹਮਣ ਮਾਜਰੇ ਦੇ ਜਿਹੜੇ ਦੇਖਣ ਵਾਲੇ ਦਰਸ਼ਕ ਨੇ ਵੀ ਮੇਰੇ ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰਕੇ ਇਹਦੀ ਜਿਹੜੀ ਬੈਲ ਆ ਉਹਨੂੰ ਔਨ ਕਰ ਲਿਓ, ਜਿਹੜੀ ਤਾਂ ਜਿਹੜੀ ਅਗਲੀ ਵੀਡੀਓ ਤੁਹਾਡੇ ਤੱਕ ਉਹ ਪਹੁੰਚ ਸਕੇ। ਅਤੇ ਬੇਨਤੀ ਇਹ ਵੀ ਹੈ ਵੀ ਆਪ ਵੀ ਇਹਦੇ ਨਾਲ ਜੁੜੋ ਅਤੇ ਘੱਟੋ ਘੱਟ ਪੰਜ ਬੰਦਿਆਂ ਨੂੰ ਹੋਰ ਚੈਨਲ ਨਾਲ ਜੋੜੋ। ਜੇ ਵੱਧ ਤੋਂ ਵੱਧ ਚੈਨਲ ਨਾਲ ਲੋਕ ਜੁੜਨਗੇ ਤਾਂ ਤੁਹਾਡੀ ਉਹ ਗੱਲ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਅਤੇ ਇਮਾਨਦਾਰੀ ਨਾਲ ਪਹੁੰਚਾਵਾਂਗੇ। ਤੁਸੀਂ ਦੇਖ ਰਹੇ ਸੀ ਜੀ ਪੀ ਐਸ ਪੰਜਾਬੀ, ਮੈਂ ਵਿਕਰਮਜੀਤ ਸਿੰਘ ਬਾਜਵਾ, ਬ੍ਰਾਹਮਣ ਮਾਜਰਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।